ਰੌਣਕਾਂ ਲਾਉਣ ਆਏ ਆ ਤੇ ਭਾਈ ਉਹਨਾਂ ਨੂੰ ਮਿਲਣ ਆਏ ਆ। ਦੋ ਲੱਤਾਂ ਸਵੇਰ ਦੀਆਂ ਇੱਧਰ ਨੂੰ, ਦੋ ਸ਼ਾਮਾਂ ਦੀਆਂ ਇੱਧਰ ਨੂੰ ਤੇ ਡਾਲਰ ਦਸ ਹਜ਼ਾਰ। ਇਹਨਾਂ ਤੇ ਮੈਂ ਬਾਰਡਰ ਤੇ ਨਹੀਂ ਫਸਿਆ ਜਿੰਨਾ ਤੁਸੀਂ ਫਸਾ ਲਿਆ। ਹਾਂ, ਸਵੇਰੇ ਕੱਲਾ ਕੱਦੂ, ਦੁਪਹਿਰੇ ਰਾਇਤਾ, ਰਾਤ ਨੂੰ ਦਾਲ ਕੱਦੂ। ਕੱਦੂ ਹੀ ਪ੍ਰਧਾਨ ਹੁੰਦਾ ਸੀ। ਤੇ ਮੈਂ ਤਾਂ ਫਿਰ ਨਾਨਕੇ ਆ ਗਿਆ ਪਾਪਾ ਜੀ ਦੇ।
ਹਾਂਜੀ।
ਤੇ ਸ਼ਗਨ ਦੇ ਦਿਓ ਫਿਰ ਮੇਰਾ ਬਣਦਾ।
ਤੇ ਇਹ ਨਾਨਕੇ ਆ ਗਏ ਨੇ ਤੇ ਨਾਨਕੇ ਏਡੇ ਏਡੇ ਡੱਬੇ ਲੈ ਕੇ ਆਏ ਨੇ, ਅਠੱਤੀ ਲੈਂਥ ਦੇ ਦਿਓ। ਕਹਿੰਦਾ ਮੈਂ ਜਾ ਕਿੱਥੋਂ ਆ ਗਿਆ। ਐਵੇਂ ਨਹੀਂ ਸੀ ਔਜਲੇ ਨੇ ਕਿਹਾ ਜੱਟ ਕੁੜੀ ਜੱਟ ਦੀ ਫਰੈਗਰੈਂਸ ਦੂਰ ਤੋਂ ਪਛਾਣੇ।
ਮੈਨੂੰ ਕਹਿੰਦਾ ਗਾਂਹ ਮਸਾ ਬਾਰੀ ਮਾਰੀਏ, ਧੱਕੇ ਨਾਲ ਪਾ ਕੇ ਖੜੇ। ਹਫ਼ਤੇ ਬਾਅਦ ਮੈਂ ਡਾਇਰੈਕਟਰ ਨੂੰ ਫੋਨ ਲਾਇਆ, ਮੈਂ ਕਿਹਾ ਭਾਜੀ ਹੁਣ ਕਿੱਦਣ ਆ? ਕਹਿੰਦਾ ਫਿਲਮ ਦੁੱਧ ਦੀ ਬੰਦ ਹੋ ਗਈ, ਕੰਪਲੀਟ ਹੋ ਗਈ। ਕਹਿੰਦਾ ਮੈਂ ਪਿਸ਼ਾਬ ਡੱਕੀ ਬੈਠਾ ਵੀ ਕਿਤੇ ਸੀਨ ਨਾ ਲੰਘ ਜੇ। ਧੁੰਨੀ ਕਿੱਲੀ ਆਈ ਫਿਲਮ 'ਚ ਤੇ ਮੇਰੇ ਪਿੰਡ ਦੇ ਮੁੰਡੇ ਪੀਰ ਦੀ ਧੁੰਨੀ ਤੋਂ ਸ਼ੁਰੂਆਤ ਹੋਈ ਹੈ। ਇਦਾਂ ਦੀਆਂ ਫਿਲਮਾਂ ਮਿਲਦੀਆਂ। ਤਿੰਨ ਕੱਟੇ ਚੁੰਗਣ ਡੇ ਤੇ ਚੰਗਾ ਚਾਚਾ ਜੀ, ਬਹੁਤ ਆਨੰਦ ਆਇਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰੀ ਫੇਰ ਵਲੌਗ ਨੰਬਰ ਦੋ, ਇਹਦੇ 'ਚ ਤੁਹਾਡਾ ਸਵਾਗਤ ਆ। ਆਪਾਂ ਸਾਰਾ ਰੌਣਕ ਮੇਲਾ ਕਰਦੇ, ਜਿਵੇਂ ਜਿਵੇਂ ਪਾਕਿਸਤਾਨ ਵਿੱਚ ਰੌਣਕ ਮੇਲਾ ਕਰਦੇ ਆ ਰਹੇ ਆ। ਹੁਣ ਅਸੀਂ ਜਿਵੇਂ Waqar Bhinder ਵੀਰ ਕੋਲ ਚੱਲੇ ਆ ਤੇ ਉਹ ਉੱਥੇ ਜਾ ਕੇ ਉਹਨਾਂ ਦੀਆਂ ਮੱਝਾਂ ਮੁੱਝਾਂ ਵੇਖਾਂਗੇ, ਗੱਲਾਂ ਬਾਤਾਂ ਕਰਾਂਗੇ। ਇਹ ਵਲੌਗ ਆਪਾਂ ਸ਼ੁਰੂ ਕਰ ਲਿਆ ਹੁਣ ਦੂਜਾ, ਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਵੇਂਹਦੇ ਰਹੋ ਆਪਣਾ ਕਿਵੇਂ ਮਾਹੌਲ ਚੱਲ ਸਾਰਾ ਰੌਣਕ ਮੇਲਾ ਵੱਜਦਾ। ਤੇ ਵਿਕਾਸ ਵੀਰਾ ਬਹਿਣ ਲੱਗਾ ਵਿੱਚ ਤੇ ਨਾਸਰ ਭਾਜੀ ਬਹਿ ਗਏ ਗੱਡੀ 'ਚ। ਆ ਜਾਓ, ਆਪਾਂ ਸਾਰਾ ਦਿਨ ਰੌਣਕਾਂ ਹੀ ਲਾਉਣੀਆਂ, ਹੋਰ ਕੋਈ ਕੰਮ ਨਹੀਂ ਆ। ਰੌਣਕਾਂ ਲਾਉਣ ਆਏ ਆ ਤੇ ਭਾਈ ਉਹਨਾਂ ਨੂੰ ਮਿਲਣ ਆਏ ਆ। ਖੁਸ਼ ਦਿਲ ਬੰਦੇ ਨੇ ਭਾਜੀ।
ਕਿਹੜੀ ਮੱਝ ਦਾ ਦੁੱਧ ਪੀਣਾ ਵਕਾਰ ਦੀ?
ਵੇਖ ਲਓ, ਜਿਹੜੀ ਮਤਲਬ ਦੁੱਧੋਂ ਭੱਜਣ ਵਾਲੀ ਉਹਦਾ ਪੀ ਲਈਏ, ਜਾਂ ਤੇ ਉਹ ਰਹਿੰਦੀਆਂ ਹੁੰਦੀਆਂ। ਕਿਉਂਕਿ ਹਾਂਜੀ ਹਾਂਜੀ, ਵਾਧੂ ਵੇਖੀਆਂ।
ਵਕਾਰ ਦੇ ਵਲੌਗ ਵੀਡੀਓ ਵੇਖੇ ਵਕਾਰ ਦੇ? ਅੱਛਾ, ਕਿਹੜੀ ਕਿਹੜੀ?
ਹੁਣ ਇਦਾਂ ਦਾ ਯਾਦ ਨਹੀਂ ਕਰ ਸਕਦਾ ਫਿਰ, ਐਵੇਂ ਕਵਾਂਗੇ ਬੇਬੇ ਫਸਣ ਵਾਲਾ ਹੀ ਕੰਮ ਆ।
ਅੱਛਾ, ਚਲੋ ਆਓ ਚੱਲੀਏ ਫਿਰ।
ਚਲੋ ਆ ਜਾਓ, ਵਕਾਰ ਭਾਜੀ ਕੋਲ ਮਿਲਦੇ ਆਂ ਜੀ। ਪਾਪੇ ਦੇ ਨਾਨਕੇ ਹੀ ਆ ਗਏ ਆਗੇ। ਲਓ ਜੀ। ਆਹਾ ਭਾਜੀ, ਕਿੱਥੇ ਕਿੱਥੇ ਪੈਂਦਾ ਪਿੰਡ ਪੁੰਡ ਸਾਰਾ ਮਾੜਾ ਜਿਹਾ ਦੱਸਿਆ ਜਾਵੇ।
ਇਹ ਬਿਲਕੁਲ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਛੇ ਕਿਲੋਮੀਟਰ ਆਪਾਂ ਪਾਸੇ ਬੈਠੇ, ਉਹ ਸਾਹਮਣੇ ਨਨਕਾਣਾ ਸਾਹਿਬ। ਆ ਜਿਹੜੀਆਂ ਜ਼ਮੀਨਾਂ ਇੱਥੇ ਇਹ ਆ ਮਾਲਕੀ ਜ਼ਮੀਨਾਂ ਆ ਜਿਹੜੀਆਂ ਸਾਰੀਆਂ, ਇਸ ਤੋਂ ਅੱਗੇ ਥੋੜਾ ਜਿਹਾ ਅੱਗੇ ਜਾਓਗੇ ਸਾਰੀਆਂ ਬਾਬਾ ਜੀ ਦੇ ਨਾਂ ਤੇ ਜ਼ਮੀਨਾਂ ਸਾਰੀਆਂ ਸਾਰੀਆਂ।
ਅੱਛਾ ਜੀ। ਹੂੰ, ਅੱਛਾ ਜੀ, ਇਹ ਬਸ ਇਹੋ ਏਰੀਆ ਮਾਲਕੀ ਜ਼ਮੀਨਾਂ ਦਾ ਤੇ ਅੱਗੇ ਸਾਰੀਆਂ ਨਨਕਾਣਾ ਸਾਹਿਬ ਦੇ ਨਾਂ ਦੀ ਜ਼ਮੀਨ ਹੈ।
ਹਾਂ ਹਾਂ, ਇਹੋ ਹੀ ਮਾਲਕੀ। ਹਾਂ ਬਿਲਕੁਲ।
ਲਓ ਜੀ, ਡੇਰੇ ਤੇ ਪਹੁੰਚ ਗਏ ਆ। ਅੱਜ ਉਹ ਮੱਝਾਂ ਵੇਖਾਂਗੇ ਜਿਹੜੀਆਂ ਅਕਸਰ Waqar Bhinder ਵੀਰ ਦੇ ਵਲੌਗ 'ਚ ਵੇਂਹਦੇ ਰਹੇ ਆ।
ਨਹੀਂ, ਨਹੀਂ, ਉਹ ਵੇਚਤੀਆਂ ਉਹਨਾਂ ਨੇ।
ਤੇ ਵੇਚਤੀਆਂ?
ਉਹ ਵੇਚਤੀਆਂ, ਤੁਸੀਂ ਨਵੀਆਂ ਵੇਖੋਗੇ।
ਅੱਛਾ ਜੀ, ਉਹ ਵੇਖ ਗਈਆਂ। ਮੈਂ ਤੇ ਆਖਿਆ, ਮੈਂ ਘਰ ਦੇ ਨੂੰ ਆਖਿਆ, ਮੈਂ ਮੈਂ ਤੁਹਾਡੇ ਵਾਸਤੇ ਵੰਡ ਜ਼ਰੂਰ ਪਤਾ ਕਰਕੇ ਲਿਆਵਾਂਗਾ, ਕਿਉਂਕਿ ਆਪਣੀ ਦੇ ਸੁੱਖ ਨਾਲ ਜਿਉਂ ਅਸੀਂ ਜੰਮੇ ਆ, ਮੱਝ ਦੁੱਧੋਂ ਭੱਜੀ ਵੇਖੀ ਆ।
ਅੱਛਾ।
ਅਸੀਂ ਪਹਿਲੇ ਡੰਗਰਾਂ ਦੇ ਟੌਪ ਦੇ ਵਪਾਰੀ ਆ ਜਿਹੜੇ ਦੁੱਧ ਮੁੱਲ ਲੈਂਦੇ ਤੇ ਮੱਝ ਨੂੰ ਪਿਆਉਂਦੇ ਕੱਟੇ ਨੂੰ।
ਕੱਟੇ ਕੱਟੇ ਦਾ ਵੱਧ ਇੱਧਰ ਭਾਈ, ਇਹ ਇਹ ਦੁੱਧ ਕਿੱਧਰੋਂ ਆਉਂਦਾ?
ਖੁਰਾਕ ਸਾਰੀ ਆਪਣੇ ਆਪ ਤੇ ਲਾਈ ਜਾਂਦੇ ਆ। ਪਰ ਇਹ ਆ ਵੀ ਹੁਣ ਜੇ ਕੰਮ ਵੱਲ ਚ ਆ ਗਿਆ ਤੇ ਪੰਜਾਬ ਵਾਲੇ ਮੈਨੂੰ ਪੁੱਛ ਲਓ, ਫੀਡ ਮੈਂ ਪੁੱਛ ਕੇ ਆਉਣੀ ਆ ਤੇ ਨੁਕਤਾ ਮੈਂ ਦੱਸਣਾ।
ਹਾਂ ਹਾਂ।
ਜਿੰਨੇ ਵੀ ਮੇਰੇ ਕੋਲ ਪੁੱਛਣਾ, ਰੁਪਈਆ ਵੀਹ ਪੱਚੀ ਹਜ਼ਾਰ ਮੈਂ ਦੱਸਣ ਦੱਸਣ ਦਾ ਲੈਣਾ, ਘਰ ਆ ਕੇ ਦੱਸ ਕੇ ਜਾਇਆ ਕਰੂੰਗਾ।
ਕਾਹਦਾ?
ਡੰਗਰਾਂ ਨੂੰ ਕੀ ਪਾਉਣਾ, ਵੰਡ ਕੀ ਪਾਉਣਾ ਫਿਰ ਫੇਰ ਹਾਂ, ਫੇਰ ਇੰਨੀਆਂ ਮੱਝਾਂ ਹੋਣੀਆਂ।
ਵਕਾਰ ਕੀ ਪਾਉਂਦਾ? ਹੂੰ।
ਆਏ ਹਾਏ ਹਾਏ, ਇੱਕ ਭਾਜੀ ਆਹ ਬੜੀ ਤਗੜੀ ਜੀ ਆ, ਛੋਟਾ ਹਾਥੀ ਜਿਹੜਾ ਜਦੋਂ ਦਾ ਆ ਗਿਆ ਨਾ, ਮੱਝਾਂ ਦੀਆਂ ਚੋਰੀਆਂ ਬੜੀਆਂ ਵਧ ਗਈਆਂ। ਇਹ ਚੁੱਪ ਚਪੀਤਾ ਲੈ ਜਾਂਦਾ ਰਾਤ ਨੂੰ ਮੱਝ।
ਹਨਾ?
ਛੋਟਾ ਸੀ।
ਆਹ, ਪਹਿਲਾਂ ਘੜੁੱਕੇ ਹੁੰਦੇ, ਘੜੁੱਕੇ ਘੜੁੱਕੇ ਦੇ ਰਾਤ ਨਾਲ ਫੜ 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 ਫੜ। ਇਹ ਉਦੋਂ ਪਤਾ ਲੱਗਦਾ ਜਦੋਂ ਲਾਹੌਰ ਲੰਘ ਜਾਂਦੇ ਲੱਦ ਕੇ। ਉਹ ਜਿੱਦਾਂ ਮੈਂ ਗੱਲ ਸੁਣਾਈ ਨਾ, ਉਹ ਚੋਰਾਂ ਤੇ ਪੋਡਕਾਸਟ ਕੀਤਾ ਤੇ ਆਪਣੇ ਪਿੰਡੋਂ ਦੋ ਮੱਝਾਂ ਚੋਰੀ ਹੋ ਗਈਆਂ ਪਿਛਲੇ ਸਾਲ, ਤੇ ਉਹ ਸਵੇਰੇ ਥਾਣੇ ਚਲ ਗਏ।
ਹਾਂ।
ਥਾਣੇ ਜਾ ਕੇ ਕਹਿੰਦਾ ਵੀ ਐਸਐਚਓ ਨੂੰ ਕਹਿੰਦੇ ਛੇਤੀ ਛੇਤੀ ਰਿਪੋਰਟ ਲਿਖ, ਮੱਝਾਂ ਸਵੇਰੇ ਚੋਰੀ ਗਈਆਂ, ਮੱਝਾਂ ਲੱਭਣੀਆਂ ਸੀ। ਉਹ ਕਹਿੰਦਾ ਸਵੇਰ ਤੁਹਾਡੀਆਂ ਪਹਿਲਾਂ ਕਿੱਥੋਂ ਲੱਭਾਂ, ਆਪਣੀ ਲੱਭਦਾ ਆਇਆ। ਕਹਿੰਦਾ ਕਹਿੰਦਾ ਮੇਰੀ ਤੇ ਆਪਣੀ ਪਰਸੋਂ ਕੋਈ ਖੋਲ ਕੇ ਲੈ ਗਿਆ। ਉਹ ਹਾਲ ਆ। ਤੇ ਚਲੋ ਬਾਕੀ ਅੰਦਰ ਜਾ ਕਰਦੇ ਆ ਗੱਲਬਾਤ ਜੀ। ਇਹ ਮੇਰਾ ਪੰਜਾਬ। ਆਹ ਵੀਰ ਜੀ ਬੜਾ ਸਾਥ ਦਿੰਦੇ ਮੇਰਾ। ਇਹ ਫਿਰ ਕੈਮਰਾ ਇਹਨਾਂ ਨੂੰ ਫੜਾ ਦਈਦਾ ਆ, ਕਿਉਂਕਿ ਆ ਫੜਿਓ ਵੀਰ ਜੀ। ਗੱਲ ਅਸਲ 'ਚ ਇਹ ਆ ਵੀ ਨਾਲੇ ਢਿੱਡ ਢੁੱਡ ਖਿੱਚ ਲਈਦਾ ਆ, ਬੰਦਾ ਪਤਲਾ ਲੱਗਦਾ ਆ, ਤੇ ਪਰ ਖਿੱਚਣਾ ਚਾਹੀਦਾ ਨਹੀਂ ਉਦੋਂ। ਕਿਆ ਬਾਤ ਹੈ। ਆਹ ਰੌਣਕ ਮੇਲੇ ਲੱਗੇ ਭਿੰਡਰ ਸਾਹਿਬ ਦੇ।
ਗੱਡੀ ਦਾ ਹਾਲ ਵੇਖ ਕੀ ਹੋਇਆ।
ਛੋਟਾ ਹਾਥੀ। ਹਾਂਜੀ, ਇਹਨੂੰ ਸਾਡੇ ਛੋਟਾ ਹਾਥੀ ਕਹਿੰਦੇ,
ਇਹਨੂੰ ਛੋਟਾ ਹਾਥੀ ਆਂਦੇ। ਹਾਂ,
ਇੱਥੇ ਕਹਿੰਦੇ ਇਹਨੂੰ ਆ ਚੋਲੀ ਦਾ।
ਚੋਰੀ ਦਾ ਮਾਲ ਪਹੁੰਚਾ ਦਿੰਦਾ ਟਾਈਮ ਨਾਲ।
ਇਹ ਮੱਝਾਂ ਪਹੁੰਚਾਉਂਦਾ ਦੂਜੇ ਪਿੰਡ। ਗੱਡੀ ਤੇ ਐਂ ਲੱਗਣ ਡਿਆ ਜਿੱਦਾਂ ਨਾ ਉਹ ਹੋਇਆ ਭਾਜੀ, ਇਹਨੂੰ ਆਪਣਾ ਕਰਾਇਆ ਤੁਸੀਂ
ਹਾਂ।
ਡਿਜ਼ਾਈਨ ਕਰਾਇਆ।
ਡਿਜ਼ਾਈਨ ਕਰਾਇਆ ਜਿੱਦਾਂ ਤੁਸੀਂ ਇਹਨੂੰ ਰੈਪ ਕਰਾਈ, ਰੈਪ ਆਂਦੇ ਹੁੰਦੇ ਆ।
ਹਮਜ਼ਾ, ਕੀ ਹਾਲ ਹਮਜ਼ਾ?
ਹਾਂਜੀ ਠੀਕ, ਤੁਸੀਂ ਸੁਣਾਓ?
ਯਾਰ ਹਮਜ਼ਾ ਜੀ
ਹੋਰ ਠੀਕ ਹੈ?
ਹਾਂਜੀ ਠੀਕ।
ਹੋਰ ਭਾਈ, ਕੀ ਹਾਲ ਚਾਲ?
ਠੀਕ ਹੋ ਜੀ?
ਭਾਈ ਜਾਨ, ਕੀ ਹਾਲ ਹੈ?
ਕੀ ਹਾਲ ਜੀ? ਕੀ ਹਾਲ ਜੀ?
ਕੀ ਹਾਲ ਜੀ?
ਹੋਰ ਜੀ ਭਾਈ, ਕੀ ਹਾਲ?
ਵਧੀਆ ਜੀ, ਤੁਸੀਂ ਸੁਣਾਓ ਜੀ।
ਬਸ ਵਧੀਆ।
ਗੁੱਜਰ, ਗੁੱਜਰ, ਕਿਹੜੇ ਗੁੱਜਰ ਆ ਗਏ?
ਗੁੱਜਰ,
ਆਜੋ ਚੱਲੀਏ ਕਿ ਹੁਣ ਇੱਥੇ ਖਲੋ ਰਹੇ
ਕਿੱਥੇ ਚੱਲੀਏ?
ਆ ਜਾਓ ਫਿਰ।
ਬਈਏ।
ਹਾਂ, ਕਰ ਲੈਨੇ ਕੋਈ।
ਇਹ ਉਹ ਜਗ੍ਹਾ ਆ ਜਿਹਦੀਆਂ ਵੀਡੀਓ ਵੇਖੀ ਦੀਆਂ, ਵੀਰ ਖੁਰਲੀ ਚ ਲੱਤ ਮਾਰ ਕੇ ਇੱਧਰ ਲੰਘ ਜਾਂਦਾ, ਖੁਰਲੀ ਚ ਲੱਤ ਮਾਰ ਕੇ ਇੱਧਰ ਲੰਘ ਜਾਂਦਾ।
ਚੋਰਾਂ ਵਾਲੀ ਗੱਲ ਕਰਦੇ
ਕੌਣ?
ਉਹ ਬਕਾ ਖੁੱਲੀ ਉਧਰ ਹੈ।
ਉਧਰ ਆਓ।
ਆਹੋ।
ਅੱਛਾ, ਉਹ ਵੀ ਖੁਰਲੀ ਵੇਖਣੀ ਜਿਹਦੇ ਉਹ ਦੋ ਲੱਤਾਂ ਸਵੇਰ ਦੀਆਂ ਇੱਧਰ ਨੂੰ, ਦੋ ਸ਼ਾਮਾਂ ਦੀਆਂ ਇੱਧਰ ਨੂੰ, ਤੇ ਡਾਲਰ ਦਸ ਹਜ਼ਾਰ।
ਪੱਠੇ ਪਾਣ।
ਇੱਕ ਮੈਂ ਆਪਾਂ ਇਹਨੂੰ ਪਾ ਲਿਆ।
ਉਹ ਨੈਬ ਵਾਲਿਆਂ ਤੋਂ ਹੋ ਕੇ ਆਉਂਦੇ ਨੇ।
ਆ ਟਰੈਕਟਰ ਤੇ ਨਹੀਂ ਚੜਿਆ ਵੇਖਿਆ? ਟਰੈਕਟਰ ਟਰੈਕਟਰ ਆਉਂਦਾ ਚਲਾਉਣਾ?
ਟਰੈਕਟਰ ਆਉਂਦਾ ਤਾਂ ਹੈਗਾ ਚਲਾਉਣਾ
ਉਹ ਖਿਲਾਰੀ, ਇੱਕ ਮਿੰਟ ਖਿਲਾਰੀ। ਚੱਲ ਚੱਲ।
ਨਹੀਂ, ਵੇਖ ਲਓ ਬ੍ਰੇਕ ਉਹਨੇ ਸਾਰਾ ਟੱਬਰ ਉੱਤੇ ਚੜਾ ਕੇ ਲਾਈ ਹੈ।
ਇਹ ਤਾਂ ਬ੍ਰੇਕ ਇਹੀ ਲੱਗਦੀ ਹੈ।
ਚੰਗਾ ਆਉਂਦਿਆਂ ਮੇਰੇ ਕੋਲ ਲੱਗੇ ਮਾਲਸਟੋਨ।
ਉਹ ਚਲਾ ਲੇਗਾ, ਉਹ ਚਲਾ ਲੇਗਾ।
ਉਹ ਸੀਟ ਰੱਬ ਆਸ ਰਹੀ ਹੈ ਇਹਦੀ। ਆ ਬ੍ਰੇਕ ਹੀ ਹੈ ਨਾ, ਆਹ ਬਣ ਗਈ ਗੱਲ।
ਉਹ ਤੁਹਾਡਾ ਭਲਾ ਹੋ ਜੇ ਭਾਜੀ, ਇਹ ਚੰਗਾ ਮਾਲ ਮੋਟਾ ਹੀ ਸਤਾਉਣ ਲੱਗੇ ਜੀ ਮੇਰੇ ਕੋਲ ਆਉਂਦਿਆਂ।
ਬਸ ਕਰ ਕੰਧ।
ਭਾਜੀ ਦਾ ਜਾਨ ਜੂਨ ਕੋਈ ਨਹੀਂ ਬਾਵਾਂ ਚ।
ਆ ਹੁਣ ਅਗਲੀ ਗੱਲ ਵੀ ਸੁਣ ਲਓ, ਅਗਲੀ
ਨਹੀਂ ਭਾਜੀ, ਬਾਹਾਂ 'ਚ ਜਾਨ ਹੈਗੀ ਹੈ, ਮੈਨੂੰ ਲੱਗਦਾ ਮੇਰਾ ਭਾਰ ਨਹੀਂ ਝੱਲਿਆ ਗਿਆ ਇਹਦੇ ਕੋਲ।
ਨਹੀਂ ਨਹੀਂ
ਅਗਲੀ ਗੱਲ ਸੁਣ ਲਓ, ਇਹ ਤਾਂ ਸਟਾਰਟ
ਹਾਂਜੀ, ਹੈ
ਨਹੀਂ, ਸਟਾਰਟ ਜਨਾਬ, ਏਡੇ ਮਾੜੇ ਹਾਲਾਤ।
ਆ ਯਾਰ, ਗੱਲ ਤੇ ਕਰ ਲੈਂਦੇ ਚਾਰੀ।
ਅੱਛਾ, ਇਹ ਆ ਟਰੈਕਟਰ ਜੀ। ਖੋ ਜਾ ਮੇਰਾ ਵੀਰ, ਨਿਕਲਾ ਇੱਥੋਂ ਪਹਿਲਾਂ। ਇਹਨਾਂ ਤੇ ਮੈਂ ਬਾਰਡਰ ਤੇ ਨਹੀਂ ਫਸਿਆ ਜਿੰਨਾ ਤੁਸੀਂ ਫਸਾ ਲਿਆ। ਕਿਆ ਬਾਤ,
ਕੰਮ ਮਸਨ ਬਹਿ ਉੱਤੇ ਲੱਗਿਆ ਬਾਹਰ।
ਗੱਡੀ ਜਾਂਦੀ ਹੈ ਛਲਾਂਗਾ ਮਾਰਦੀ। ਆਹ ਲਾਈਟ ਕਿੱਥੇ ਗਾਇਬ ਹੋ ਗਈ ਵੀਰ ਜੀ ਇਹਦੀ?
ਉਹ ਇਧਰੋਂ ਇੰਜ ਕਰਕੇ ਆਉਂਦੀਆਂ ਨੇ।
ਭਾਜੀ, ਇਹ ਲਾਈਟਾਂ ਚੱਲਦੀਆਂ।
ਅੱਛਾ ਜੀ, ਇਹ ਡਰਾਵਾ ਪਾਉਣ ਨੂੰ ਰੱਖੀਆਂ ਡਰਾਵਾ।
ਆ ਵੇਖ ਅੱਜ, ਹੈਲੋ, ਆ ਗੋਇਆ ਨਹੀਂ ਜਾਣ ਡਿਆ, ਇਹ ਵਕਾਰ ਦੇ ਡਾਲਰ ਜਾਣ ਡੇ।
ਇਹ ਡਾਲਰ ਆ। ਅਸੀਂ ਮੱਝਾਂ ਦੀ ਗੱਲ ਕਰਦੇ, ਇਹਨਾਂ ਦੀ ਤਾਂ ਬੱਕਰੀ ਨੇ ਦੁੱਧ ਵਾਧੂ ਲਾਇਆ ਤੇ।
ਚੋ ਹਮਾਰਾ ਚੋਲੇਗਾ ਬੱਕਰੀ
ਭਾਜੀ ਰਹਿਣ ਦੋ, ਐਨਕ ਦਾ ਸ਼ੀਸ਼ਾ ਅੰਦਰ ਵਾੜੂਗੀ ਕਿਤੇ ਮਾਰ ਕੇ ਛੱਡ।
ਨਾ। ਮੰਜੀਆਂ ਲਾਈਆਂ ਵਕਾਰ ਨੇ, ਵੇਖ ਲਓ।
ਰੌਣਕ ਮੇਲਾ। ਹੂੰ
ਉਹ ਇਹਨਾਂ ਮਾੜਾ ਜਿਹਾ।
ਹੁਣ ਸਾਡੇ ਬੰਦੇ ਬਾਹਰ ਬੂਰ ਚੱਲ ਗਏ ਨਾ, ਡੰਗਰ ਵੇਚਦੇ, ਨਹੀਂ ਤੇ ਪਹਿਲਾਂ ਆਹ ਮਾਹੌਲ ਸੀ।
ਹਾਂ
ਭੂਆ ਕੇ ਡੇਰੇ ਤੇ ਜਾਣਾ, ਆਹ ਮਾਹੌਲ ਹੁੰਦਾ ਸੀ।
ਹੂੰ
ਉਹਨਾਂ ਪਹਿਲਾਂ ਆ ਕੇ ਦਸ ਕੁ ਮਿੰਟ ਚਾਹ ਪਾਣੀ ਪਿਉਣਾ, ਮਗਰ ਭੂਆ ਦੇ ਮੁੰਡੇ ਨੇ ਕਹਿਣਾ ਫੜ ਮਾੜਾ ਗਾਈਆਂ ਨਵਾ ਦੋ, ਤੇ ਕੱਪੜੇ ਕੁੱਪੜੇ ਲਾ ਕੇ ਗਾਈਆਂ ਨਵਾਈ ਜਾਣੀਆਂ।
ਹੂੰ
ਤੇ ਅੱਜ ਵੇਖ ਕੇ ਉਹ ਦਿਨ ਚੇਤੇ ਆਉਂਦੇ ਆ।
ਚਲੋ।
ਹਾਂ ਬਾਈ।
ਖੇਡ ਵੀ ਇਦਾਂ ਦੀ ਸੀ ਵੀ ਗਾਈ ਤੇ ਚੜਾ ਕੇ ਪਿੱਛੋਂ ਪੂਛ ਮਰੋੜਤੀ, ਮੈਂ ਰੂੜੀ ਤੇ ਡਿੱਗ ਪਿਆ। ਮੈਂ ਨਹੀਂ ਵੜਿਆ ਬਾਹਰ ਭੂਆ ਕੋਲ।
ਨਹੀਂ ਜੇ ਤੁਹਾਡੇ ਵੀ ਹੁੰਦਾ ਵੀ ਨਾਨਕੇ ਜਦੋਂ ਜਾਂਦੇ ਨਿੱਕੇ ਹੁੰਦੇ ਆ, ਨਾਨਕੇ ਕੰਮ ਬਹੁਤ ਕਰਾਉਂਦੇ।
ਹਾਂਜੀ, ਕੰਮ ਬੜਾ ਕਰਾਉਂਦੇ ਭਾਜੀ।
ਹਾਂ,
ਪੰਜ ਕੁ ਮਿੰਟ ਹੀ ਬਿਸਕੁਟ ਮਿਲਦਾ ਸੀ ਇੱਕ ਅੱਧਾ ਜਿਹੜਾ ਮਿਲਦਾ ਸੀ, ਉਦੋਂ ਬਾਅਦ ਕੰਮ ਨੂੰ ਹੀ ਹੋਈਦਾ ਸੀ।
ਅਸੀਂ ਜਾਣਾ ਵਿਕਾਸ ਨਾਨਕੇ ਸਾਡੇ ਤੇ ਮਾਲ ਮੂਲ ਬਹੁਤ ਰੱਖਿਆ ਹੁੰਦਾ ਉਹਨਾਂ, ਤੇ ਹਵੇਲੀ ਤੋਂ ਥੋੜਾ ਜਿਹਾ ਦੂਰ ਛੱਪੜ ਹੈ, ਤੇ ਉਹ ਦੁਪਹਿਰੇ ਭਾਈ ਉਹਨਾਂ ਵਾੜ ਦੇਣਾ, ਘਲਾ ਲੈਣਾ ਡੰਗਰ ਦੇ ਕੇ, ਮਾਲ ਦੇ ਕੇ, ਵੀ ਚਲੋ ਛੱਪੜ ਤੇ ਲੈ ਕੇ।
ਹੂੰ ਹੂੰ
ਉਹ ਪੂਛਾਂ ਫੜ ਕੇ ਛੱਪੜ 'ਚ ਤੁਰੇ ਫਿਰਨਾ, ਤੇ ਰੋਟੀ ਮੁੜ ਕੇ ਲੱਭਦੀ ਹੁੰਦੀ ਸੀ ਵੀ ਸਬਜ਼ੀਆਂ ਸੁਬਜ਼ੀਆਂ ਬਹੁਤ ਹੈ।
ਹੂੰ
ਇੱਕ ਦੋ ਦਿਨ ਤੇ ਕੁੱਕੜ ਲੱਭਣਾ, ਮੁੜ ਕੇ ਕੱਦੂ।
ਹਾਂ ਹਾਂ, ਸਵੇਰੇ ਕੱਲਾ ਕੱਦੂ, ਦੁਪਹਿਰੇ ਰਾਇਤਾ, ਰਾਤ ਨੂੰ ਦਾਲ ਕੱਦੂ।
ਹਾਂ
ਦਾਲ।
ਕੱਦੂ ਹੀ ਪ੍ਰਧਾਨ ਹੁੰਦਾ ਸੀ, ਤਿੰਨ ਟਾਈਮ ਕੱਦੂ। ਨਾਲ ਉਹਨਾਂ ਕਹਿਣਾ ਵੇਖੇ ਤੇਰੀ ਸੇਵਾ ਹੋਣੀ।
ਮੈਂ ਭਾਈ ਨਾਸਰ ਅੱਗੇ ਆ ਗਏ ਨੇ।
ਇਹ ਮਾਹੌਲ ਹੀ ਕੱਦੂ ਪ੍ਰਧਾਨ ਹੀ।
ਹਾਂ ਹੂੰ ਕੱਦੂ ਪ੍ਰਧਾਨ।
ਰਹਿੰਦੀਆਂ ਹੁੰਦੀਆਂ ਕਾਲੀਆਂ ਤੋਰੀਆਂ, ਤੇ ਕਾਲੀਆਂ ਤੋਰੀਆਂ ਹੁੰਦੀਆਂ ਉਹਨਾਂ ਨੂੰ, ਕਾਲੀ ਤੋਰੀ ਬੜੀ ਚੱਲਦੀ।
ਹਾਂ, ਕਾਲੀਆਂ ਤੋਰੀਆਂ
ਚਲੋ ਠੀਕ ਠੀਕ।
ਜਾਂ ਬੜੀ ਕੱਸ ਪੈਣੀ ਨਾ।
ਹੂੰ
ਭਾਈ ਚਲੀ ਉਧਰ, ਆਂਦਾ ਪਹਿਲਾਂ ਖਾਣੀ ਖਾਓ ਚਾਹ।
ਚਲੋ ਚੱਲਦੇ। ਜਾਂ ਬਹੁਤੀ ਕੱਸ ਪੈਣੀ ਨਾ ਅ, ਆਪਣਾ ਗੁਰਜੰਟ, ਤੇ ਪਿੰਡ ਗੋਲੇ ਵਾਲਾ ਹੁੰਦਾ ਸੀ।
ਹਾਂਜੀ।
ਨਾਨੇ ਨੇ ਨਾ ਲਾਏ ਨਾ ਥੋੜੇ ਜਿਹੇ ਦਾਣੇ ਦੇ ਕੇ, ਜਾਂ ਕਪਾਹ, ਉਧਰ ਕਪਾਹ ਬੜੀ ਹੁੰਦੀ ਸਾਡੇ ਨਾਨਕੇ ਨਾ, ਤੇ ਉਹ
ਹੂੰ ਹੂੰ
ਥੋੜੀ ਜਿਹੀ ਕਪਾਹ ਦੇਣੀ ਫੁੱਟੀਆਂ ਤੇ ਉੱਥੇ ਦੇਣੀ ਉਹਨਾਂ ਨੇ, ਗੋਲਾ ਖਾਣਾ, ਗੋਲਾ ਲੈ ਲਓ ਤੇ ਖਾ ਲਓ ਚੌਕ ਦੇ ਵਿੱਚ, ਚਲੋ।
ਹੂੰ। ਤੇ ਸਾਡੇ ਪਾਪੜ ਚੱਲਦਾ ਹੁੰਦਾ ਸੀ, ਪਾਪੜ।
ਹਾਂ।
ਮੈਂ ਜਦ ਭੂਆ ਕੋਲ ਰਿਹਾ, ਇੱਕ ਬੰਦਾ ਨਾ ਕਈ ਨਾਨਕੇ ਰਹਿੰਦੇ ਕੋਈ ਕਿਤੇ, ਮੈਂ ਭੂਆ ਕੋਲ ਰਿਹਾ, ਉੱਥੇ ਰੌਣਕ ਮੇਲਾ ਇਦਾਂ ਦਾ ਸੀ ਵੀ ਸਾਰੇ ਹਾਣ ਪਰਵਾਣ ਸੀ।
ਹੂੰ।
ਭੂਆ ਦੇ ਮੁੰਡੇ ਗਾਂ ਭੂਆ ਜੀ ਹੁਣਾਂ ਦੇ, ਜਠਾਣੀਆਂ ਦੇ, ਦਰਾਣੀਆਂ ਦੇ, ਉਹ ਉੱਥੇ ਖੇਡਦੇ ਖੂਡਦੇ ਰਹਿਣਾ।
ਹੂੰ।
ਇਹੋ ਮਾਹੌਲ ਸੀ ਜਿੱਦਾਂ ਇਦਾਂ ਡੰਗਰ ਡੁੰਗਰ ਹੁੰਦੇ ਤੇ ਉਹ ਚੇਤੇ ਆਉਂਦੀਆਂ ਚੀਜ਼ਾਂ। ਹੁਣ ਤੇ ਵੇਚ ਕੇ ਉਹ ਆਸਟ੍ਰੇਲੀਆ ਚਲ ਗਏ ਸਾਰੇ ਜਾਣੇ।
ਹੂੰ।
ਤੇ ਹੁਣ ਤੇ ਉਹ ਨਿਆਣੇ ਉਹਨਾਂ ਦੇ ਆਉਂਦੇ ਆ, ਕੋਈ ਵੀ ਨਹੀਂ ਕਹਿੰਦਾ ਮੱਝ ਨੇ ਕੱਟਾ ਦਿੱਤਾ, ਕਹਿੰਦੇ ਮੱਝ ਨੇ ਬੇਬੀ ਦਿੱਤਾ ਮਾਮਾ।
ਹਾਂ।
ਇੰਨਾ ਕੰਮ ਐਡਵਾਂਸ ਹੋ ਗਿਆ।
ਮੱਝ ਨੇ ਕੀ ਦਿੱਤਾ?
ਮੱਝ ਨੇ ਬੇਬੀ ਦਿੱਤਾ, ਇੰਨਾ ਕੰਮ ਐਡਵਾਂਸ ਹੋ ਗਿਆ।
ਚਲੋ ਵਕਾਰ ਲਈ ਮਠਿਆਈ ਤੇ ਉੱਥੇ ਲੈ ਲਈ।
ਹਾਂ ਚਲੋ ਜੀ ਚਲੋ, ਲਿਆਇਆ ਮੈਂ ਬਰਫੀ ਟੌਪ ਦੀ, ਚੇਤਨਪੁਰੇ ਦੀ ਬਰਫੀ ਆ।
ਹਾਂ, ਚੇਤਨਪੁਰੇ ਦੀ।
ਬੰਦਾ ਚੇਤਨਪੁਰੇ ਦੀ ਮਸ਼ਹੂਰ ਆ, ਅੰਮ੍ਰਿਤਸਰ ਜ਼ਿਲ੍ਹੇ ਚੇਤਨਪੁਰਾ ਪਿੰਡ ਆ।
ਤੇ ਬੌਸ ਦੀ ਸ਼ਰਟ ਪਾਈ ਆ, ਮੈਂ ਨਾ ਟੌਰਾਂ ਨਹੀਂ ਮਾਣ ਬਾਈ।
ਮੈਂ ਕਿਹਾ ਭਾਜੀ ਕ੍ਰੈਡਿਟ ਕਾਰਡ ਜਾ ਕੇ ਚਾ ਤਾਰਨਾ ਜੀ, ਜਿੱਥੇ ਚੁੱਕ ਕੇ ਲਿਆਏ।
ਸੱਚੀਆਂ ਗੱਲਾਂ।
ਗੱਲਾਂ ਸੱਚੀਆਂ ਆ।
ਕ੍ਰੈਡਿਟ ਕਾਰਡ ਦਾ ਬਿੱਲ ਜਾਣ ਦੇਣਾ ਜਾ ਕੇ। ਆਹ ਫੜ ਲਓ ਇੱਥੋਂ, ਦੋ ਫੜ ਲਓ।
ਹਾਂ
ਇਹ ਤੇ ਇੱਕ ਇੱਕ ਡੱਬਾ ਤੇ ਇਕੱਲੇ ਨੇ ਖਾ ਜਾਣਾ ਉਹਨੇ। ਮੈਂ ਕੀ ਆਖਿਆ?
ਹਾਂਜੀ,
ਮੈਂ ਕਿਹਾ ਇੱਕ ਡੱਬਾ ਤਾਂ ਉਹਨੇ ਇਕੱਲੇ ਨੇ ਖਾ ਜਾਣਾ।
ਫਿਰ ਇੱਕ ਦਿਨੇ ਪਹਿਲਾਂ ਨਾ ਉਹੀ ਪਹਿਲਾਂ ਮੁਕਾ ਲੈਣਗੇ, ਫਿਰ ਦੂਜਾ ਦਿਆਂਗੇ।
ਖਾ ਲਵੇ, ਫਿਰ ਦੂਸਰਾ ਦੇ ਦੇ ਯਾਰ।
ਲਓ ਜੀ,
ਲਾਕ ਕਰੋ ਨੀ, ਚਾਬੀ ਵਿੱਚ ਵੀ, ਚਾਬੀ ਤੇਰੇ ਕੋਲ ਵਿੱਚ ਪਈ ਜਾਂ ਲੈ ਆ ਉਧਰ ਹੀ, ਪਰ ਲਾਕ ਕਰਕੇ ਆ ਜਾ।
ਲਾ ਕਰ ਦਿਓ, ਕੋਈ ਨਹੀਂ।
ਬਸ ਠੀਕ।
ਇਹ ਡੇਰਾ ਫਿਰ ਤੁਹਾਡੇ ਆਪਣੇ ਪਰਿਵਾਰ ਹੋਣੇ ਹਨਾ।
ਹੁਣ ਇੱਥੇ ਬਣਾ।
ਲਓ ਜੀ, ਆਪਾਂ ਪਹੁੰਚ ਗਏ ਆ ਭਿੰਡਰ ਸਾਹਿਬ ਕੋਲ। ਭਿੰਡਰ ਸਾਹਿਬ, ਪਹਿਲਾਂ ਤੇ ਸ਼ੁਕਰੀਆ
ਜੀ ਜੀ, ਬਹੁਤ ਮਿਹਰਬਾਨੀ ਤੁਹਾਡੀ।
ਤੁਸੀਂ ਟਾਈਮ ਦਿੱਤਾ।
ਜੀ ਜੀ।
ਤੇ ਦੂਜਾ ਮੈਂ ਦੱਸ ਦਿਆਂ, ਮੇਰੇ ਫਾਦਰ ਸਾਹਿਬ ਦੇ ਜਿਹੜੇ ਨਾਨਕੇ ਆ ਉਹ ਭਿੰਡਰ ਆ, ਤੇ ਦਾਤੇਵਾਲ ਪਿੰਡ ਆ ਉਹਨਾਂ ਦਾ ਪਿੱਛੋਂ।
ਅੱਛਾ ਅੱਛਾ। ਹਾਂਜੀ, ਉਹ ਗੁਜਰਾਂਵਾਲੇ ਆ।
ਤੇ ਹਾਂ, ਤੇ ਮੈਂ ਤਾਂ ਫਿਰ ਨਾਨਕੇ ਆ ਗਿਆ ਪਾਪਾ ਜੀ ਦੇ, ਤੇ ਸ਼ਗਨ ਦੇ ਦਿਓ ਫਿਰ ਮੇਰਾ ਬਣਦਾ।
ਹਾਂਜੀ ਹਾਂਜੀ। ਤੇ ਇਹ ਨਾਨਕੇ ਆ ਗਏ ਨੇ ਤੇ ਨਾਨਕੇ ਏਡੇ ਏਡੇ ਡੱਬੇ ਲੈ ਕੇ ਆਏ ਨੇ।
ਇਹ ਨਾਨਕੇ।
ਇਹ ਬੰਦੇ ਬੜੇ ਆ,
ਅਸੀਂ ਵੀਹ ਪੰਜੀ ਜਣੇ ਆ, ਹੁਣ ਮੈਂ ਬਾਲਾਂ ਨੂੰ ਕੀ ਕਹਾਂਗਾ ਕੌਣ ਲੈ ਆਇਆ ਸੀ?
ਬਾਲਣ ਕੋ ਸੁੰਘ ਸੁੰਘ ਰੱਖੀ ਜਾਓ। ਲਓ ਜੀ, ਬਾਕੀ ਇਹ ਆ ਵੀ ਬਹੁਤਾ ਨਾਨਕੇ ਨਾਨਕੇ ਨੀ ਕਰਨਾ, ਨਾਨਕੇ ਕੰਮ ਬੜਾ ਕਰਾਉਂਦਾ। ਕੋਈ ਪਤਾ ਨੀ ਭਿੰਡਰ ਸਾਹਿਬ ਕੋਲ ਕੱਪੜੇ ਲਾ ਕੇ ਪੱਠੇ ਵੱਢੀ ਆ ਇੱਧਰ।
ਕਹਿੰਦਾ ਸੀ ਨ- ਉਹ ਇੱਕ ਮੈਂ ਰੀਲ ਵੇਖੀ ਇੰਸਟਾਗ੍ਰਾਮ ਤੇ, ਉਹ ਕਾਲਾ ਜਿਹਾ ਬਾਲ ਹੁੰਦਾ ਜਿਹੜਾ, ਕਹਿੰਦਾ ਨਾਨਕੇ ਆਓ ਇੱਥੇ ਪੱਠੇ ਵੱਢੋ, ਇੰਜ ਕਰੋ, ਇੰਜ ਕਰੋ।
ਹਾਂਜੀ, ਉਹ ਕੰਮ ਆ, ਇਸ ਕਰਕੇ ਪਾਪਾ ਜੀ ਦੇ ਨਾਨਕੇ ਆ, ਮੈਨੂੰ ਛੱਡੋ।
ਅੱਛਾ।
ਚਲੋ ਜੀ।
ਹੋਰ ਭਾਈ ਸਭ ਠੀਕ ਆ?
ਜੀ, ਅੱਲਾ ਦਾ ਸ਼ੁਕਰ ਹੈ। ਵਕਾਰ ਭਾਈ, ਜਜ਼ਾਕ ਅੱਲਾਹ।
ਕੀ ਸੇਵਾ ਕਰੀ ਤੁਹਾਡੀ?
ਵਕਾਰ ਭਾਈ, ਬਸ ਦੋ ਮਿੰਟ ਟਾਈਮ ਦਿਓ ਬਸ।
ਜੀ ਜੀ
ਬਸ ਆ ਥੋੜਾ ਜਿਹਾ ਫੋਟੋ ਸ਼ੂਟ ਬਣਾ ਲਈਏ ਆਪਾਂ ਵੀ ਪਿੱਛੇ ਤਸਵੀਰ।
ਜੀ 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 ਜੀ। ਖਾਣਾ ਅੰਦਰ ਬਹਿ ਖਾ ਲਈ, ਫਿਰ ਬਹਿੰਦੇ ਆ। ਇਹ ਫਿਰ ਤੁਸੀਂ ਪਤਾ ਹੀ ਕਹਿੰਦੇ ਨੇ ਬੰਦੇ ਤੁਹਾਡੇ ਵੇਖਣ ਵਾਲੇ ਕਿ ਛੱਪੜ ਲਾਗੇ ਬਾਤ। ਵੈਸੇ ਇੱਥੇ ਛੱਪੜ ਤਾਂ ਕੋਈ ਨਹੀਂ ਆ।
ਨਹੀਂ ਨਹੀਂ, ਛੱਪੜ ਕੋਈ ਨਹੀਂ।
ਖਾਣਾ ਖਾਂਦੇ ਆ, ਫਿਰ ਆ ਕੇ ਬਹਿ ਜਾਂਦੇ ਨਾ। ਆਓ ਭਾਜੀ।
ਮੱਝਾਂ ਭਿੰਡਰ ਸਾਹਿਬ ਦੀਆਂ ਅਸੀਂ ਵੇਖ ਲਈਆਂ, ਜਿਹੜੀ ਚੀਜ਼ ਤੁਹਾਨੂੰ ਇਹਦੇ ਚ ਰਹਿ ਜਾਇਆ ਕਰੂਗਾ, ਉਧਰ ਨਾਸਰ ਭਾਈ ਦਾ ਬਲੌਗ ਖੋਲ ਕੇ ਉਹ ਚ ਵੇਖ ਲਿਆ ਕਰੋ ਹਨਾ।
ਹਾਂ। ਅੱਛਾ।
ਤੇ
ਜਿਹੜੀ ਇੱਧਰ ਰਹਿ ਗਈ ਇੱਧਰ ਵੇਖ।
ਹਾਂ,
ਜਿਹੜੀ ਇੱਧਰ ਹੋਏਗੀ ਉਹ ਭਿੰਡਰ ਸਾਹਿਬ ਦੇ ਤੋਂ ਵੇਖ ਲਿਓ। ਅਸੀਂ ਤੁਹਾਡਾ ਮਨੋਰੰਜਨ ਕਰਨ ਦੇ ਆ।
ਚਾਹ ਬਾਹਰ ਬਹਿ ਕੇ ਪੀ। ਹੂੰ।
ਤੇ ਬਾਕੀ ਇਹ ਆ ਵੀ ਇੱਧਰ ਤੂੜੀ ਲੱਗੀ ਹੈ, ਬਰਾਂਡੇ 'ਚ ਨਹੀਂ, ਸਾਡੇ ਲੱਗੀ ਕਹਿੰਦੇ ਆ।
ਲੱਗੀ ਨਹੀਂ ਪਈ ਆ। ਮੈਂ ਇਹ ਕਿਹੜਾ ਹੈਂਗਰਾਂ ਤੇ ਲੱਗੀ ਹੈ।
ਪੈਂਟ ਕੋਟ ਟੰਗਿਆ।
ਆਓ ਖਾਣਾ ਖਾਂਦੇ ਆ, ਫਿਰ ਆਪਾਂ ਗੱਲਾਂ ਬਾਤਾਂ ਕਰ।
ਚਲੋ ਜੀ ਚਲੋ।
ਇਹ ਕਿਹੜੀ ਹੈਂਗਰਾਂ ਤੇ ਲੱਗੀ?
ਅਖੇ ਤੂੜੀ ਲੱਗੀ ਆ।
ਮੈਂ ਕਿਹਾ, ਮੈਂ ਪੁੱਛਿਆ ਭਾਈ ਨੂੰ, ਮੈਂ ਕਿਹਾ ਗਜਰੇਲਾ ਭੈਣ ਵਧਾ ਵਧਿਆ ਕੋ ਪਿਆ ਨਹੀਂ ਤੁਹਾਡੇ ਕੋਲ?
ਇਹ ਭਾਈ ਅਸੀਂ ਪੰਜੀ ਛੱਬੀ ਘਰ ਦੇ ਤੇ ਬਾਹਰੋਂ ਬੰਦੇ ਸ਼ੰਦੇ ਆਂਦੇ ਰਹਿੰਦੇ ਨੇ ਰੋਜ਼, ਇਹ ਵਧਣ ਵਾਲੀ ਸ਼ੈ ਕੋਈ। ਸਾਡੇ ਤੇ ਸਾਲਨ ਬੁੱਸੇ ਨੂੰ ਵੀ ਕੋਈ ਛੇ ਮਹੀਨੇ ਹੋ ਗਏ ਹੋਣੇ ਨੇ, ਜੇ ਵਧੇ ਤੇ ਬੁੱਸੇ। ਚੱਲ ਇਹ ਸਵੇਰੇ ਮੈਨੂੰ ਪੈ ਗਿਆ ਸੀ,
ਆਪਣਾ ਹੀ ਆ ਸ਼ਿਕਾਰੀ।
ਇਹਨੂੰ ਪਤਾ ਨਹੀਂ ਲੱਗਦਾ। ਵਿਕਾਸ ਗੁਰਜੰਟ ਭਾਜੀ ਨੂੰ ਅਸੀਂ ਕਿਹਾ ਸਾਗ ਤੇ ਮੱਕੀ ਦੀਆਂ ਰੋਟੀਆਂ ਖਵਾਈਏ, ਇਹਨਾਂ ਨੂੰ ਵੀ ਪਤਾ ਲੱਗਿਆ ਪੰਜਾਬ ਆਏ ਆ।
ਆਨੰਦ ਆ ਰਿਹਾ ਜੀ ਫੁੱਲ।
ਹੂੰ
ਸਾਗ ਮੱਕੀ ਦੀਆਂ ਰੋਟੀਆਂ
ਦੂਰੋਂ ਭੱਜ ਗਿਆ ਛਾਲ ਮਾਰ ਕੇ ਅੰਦਰ। ਤੁਸੀਂ ਨਹੀਂ ਰੱਖਿਆ ਉਧਰ ਮੱਝਾਂ ਮੁੱਝਾਂ?
ਰੱਖੀਆਂ, ਇੱਕ ਮੱਝ ਰੱਖੀ, ਉਹਦਾ ਵਕਤ ਪਿਆ ਰਹਿੰਦਾ ਸਾਨੂੰ ਤੇ।
ਅੱਛਾ ਤੁਹਾਨੂੰ ਹਾਂ
ਉਹ ਵੀ ਘਰ ਬਹਿ ਕੇ ਹਿਸਾਬ ਲਾਇਆ ਸੀ, ਵੰਡ ਚਾਰ ਸੌ ਤੋਂ ਵੱਧ ਖਾ ਗਈ ਸੀ, ਦੁੱਧ ਘਟ ਗਿਆ।
ਇਹ ਹਿਸਾਬ ਲਾਉਣ ਜੀ ਏਡੇ ਮੋਟੇ ਹੋ ਗਏ ਤੁਸੀਂ।
ਹੋਰ ਇਹ ਹਿਸਾਬ ਲਾਉਣ ਚ ਕਈ ਵਾਰ ਕਹਿੰਦੇ ਵੀ ਕੋਈ ਬਿਮਾਰੀ ਕਿਸੇ ਨੂੰ ਵਧਾ ਦਿੰਦੀ, ਕਿਸੇ ਨੂੰ ਘਟਾ ਦਿੰਦੀ ਹੈ, ਕਿਸੇ ਨੂੰ ਅੰਦਰੋਂ ਖਾ ਜਾਂਦੀ, ਕਿਸੇ ਨੂੰ ਬਾਹਰੋਂ ਲੈ ਪੈਂਦੀ, ਆਪਣਾ ਉਹ ਕੰਮ ਹੋਇਆ।
ਹਾਂ।
ਲਓ ਜੀ, ਇਹ ਭਿੰਡਰ ਸਾਹਿਬ ਦੀਆਂ ਮੱਝਾਂ ਜਿਹੜੀਆਂ ਤੁਸੀਂ ਵੇਖ ਰਹੇ ਤੇ ਅਕਸਰ ਤੁਸੀਂ ਵੇਂਹਦੇ ਜੇ ਤੇ ਵਲੌਗ ਦੇ ਵਿੱਚ। ਭਿੰਡਰ ਸਾਹਿਬ, ਕਿੰਨੇ ਕੁ ਡੰਗਰ ਰੱਖੇ ਜੀ?
ਡੰਗਰ ਭਾਜੀ ਸਾਡੇ ਕੋਲ ਨਾ ਤਕਰੀਬਨ ਅੱਸੀ ਨੱਬੇ ਅੱਸੀ ਨੱਬੇ ਮੱਝਾਂ ਸੀ ਤੇ ਉਹ ਜਿਵੇਂ ਜਿਵੇਂ ਤਿਆਰ ਹੁੰਦੀਆਂ ਗਈਆਂ ਸੀ ਸੇਲ ਕਰਦੇ ਗਏ।
ਅੱਛਾ ਜੀ।
ਹੁਣ ਪੱਠੇ ਨਹੀਂ ਸੀ ਆ ਤੇ ਫਿਰ ਇਸ ਕਰਕੇ ਆਪਾਂ ਮੱਝਾਂ ਹਲੇ ਜਿਹੜੀਆਂ ਵੇਚਤੀਆਂ ਉਹਨਾਂ ਦੀਆਂ ਲਿਆਂਦੀਆਂ ਨਹੀਂ ਆ।
ਹੂੰ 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 ਹੂੰ
ਉਹ ਮੂੰਜੀ ਨੇ ਕਾਫੀ ਘਾਟਾ ਪਾਇਆ ਸੀ, ਉਧਰ ਪੂਰੇ ਹੋ ਗਏ ਤੇ ਹੁਣ ਫੇਰ ਸੁਣ ਗਈ ਆ ਤੇ ਫੇਰ ਲਿਆਵਾਂਗੇ ਆਪਾਂ।
ਅੱਛਾ ਅੱਛਾ। ਇਹਨੂੰ ਸੁਸਤੀ ਪਈ, ਨੀਂਦ ਆਉਣ ਡਈ।
ਇਹ ਰੱਜੀ ਆ ਨਾ ਤੁਹਾਡੇ ਤਰ੍ਹਾਂ।
ਅੱਛਾ, ਮੈਂ ਕਿਹਾ ਗੁੱਡ ਨਾਈਟ ਕਹਿਣ ਆਈ। ਭਿੰਡਰ ਸਾਹਿਬ ਡੰਗਰਾਂ ਨੂੰ ਪਿਆਰ ਹੀ ਨਾ ਕਰਦੇ ਨਾ, ਗੁੱਡ ਨਾਈਟ ਕਹਿ ਕੇ ਸੌਂਦੀਆਂ। ਤੇ
ਭਾਈ ਹੋਰਾਂ ਦੀ ਤਬੀਅਤ ਮੈਨੂੰ ਵਧੀਆ ਲੱਗੀ ਕਿਉਂਕਿ ਮੈਂ ਨਾਸਰ ਭਾਈ ਹੋਰਾਂ ਨਾਲ ਇਹਨਾਂ ਦੀ ਪੋਡਕਾਸਟ ਦੇਖੀ ਸੀ ਤੇ ਰੀਲਾਂ ਰੂਲਾਂ ਉਸ ਤੋਂ ਬਾਅਦ ਦੇਖੀਆਂ, ਫਨੀ ਟਾਈਪ ਜੇ ਬੰਦੇ ਨੇ। ਵਧੀਆ ਗੱਲ ਹੈ, ਬੰਦੇ ਦਾ ਮਿਜਾਜ਼ ਇੰਜ ਦਾ ਹੋਣਾ ਚਾਹੀਦਾ, ਮੂਡ ਕਿ ਮਾਈਂਡ ਨਾ ਕਰੇ।
ਹੂੰ
ਤੇ ਕਈ ਬੰਦੇ ਹੁੰਦੇ ਨੇ ਹੈਂ ਉਹ ਅੱਛਾ
ਹੂੰ ਮੈਂ ਭਾਈ ਨੂੰ ਪਹਿਲਾਂ ਕਿਹਾ, ਮੈਂ ਵਲੌਗ ਦੇ ਵਿੱਚ ਆਪਾਂ ਪਹਿਲਾਂ ਕਹਿ ਦਈਦਾ ਵੀ ਸੀਰੀਅਸ ਬੰਦਾ ਦੂਰ ਰਵੇ ਸਾਡੇ ਤੋਂ।
ਹਾਂ ਹਾਂ
ਹਾਂ, ਅਸੀਂ ਹੱਸਣ ਖੇਡਣ ਵਾਲੇ ਬੰਦੇ ਆ ਤੇ ਸੀਰੀਅਸ ਬੰਦਾ ਨਹੀਂ ਸਾਨੂੰ ਚਾਹੀਦਾ।
ਜਿਹੜਾ ਸੀਰੀਅਸ ਜਿਹੜਾ ਸੀਰੀਅਸ ਬੰਦਾ ਉਹ ਕੀ ਕਰੇ?
ਕਈ ਬੰਦੇ ਇੰਜ ਦੇ
ਉਹ ਵੈਂਟੀਲੇਟਰ ਤੇ ਰਵੇ ਬਸ, ਸਾਡਾ ਬੰਦ ਕਰੇ, ਆਰਾਮ ਨਾਲ ਆਪਣੀ ਦਵਾਈ ਖਾਵੇ, ਸੌਂ ਜੇ। ਜਿਹਨੂੰ ਜ਼ਿੰਦਗੀ 'ਚ ਖਿਜਣਾ ਹੀ ਉਹਦਾ ਸਾਡੇ ਨਾਲ ਕੰਮ ਹੀ ਕੋਈ ਨਹੀਂ।
ਕਿਉਂਕਿ ਦੇਖੋ ਕਈ ਬੰਦੇ ਇੰਜ ਦੇ ਹੁੰਦੇ ਨੇ, ਵਿੱਚ ਹੱਸਣ ਵਾਲੀ ਗੱਲ ਤੇ ਦਿਲ ਕਰੇ ਲੜ ਪੈਣ ਤੇ ਲੜਨ ਵਾਲੀ ਗੱਲ ਤੇ ਹੱਸੀ ਜਾਣ।
ਹੱਸੀ ਜਾਣ, ਸਹੀ ਗੱਲ ਆ। ਮੂਡ ਤੇ ਬੰਦੇ ਦੇ
ਹੱਸ ਖੇਡ ਕੇ ਆਪਣਾ ਟਾਈਮ ਟਪਾਓ, ਐ ਵੀ ਜਾਣ ਕੇ ਉਹ ਇੰਜ ਤੇ ਉਹ ਇੰਜ।
ਨਹੀਂ। ਕਈ ਏਦਾਂ ਕਰਦੇ ਆ ਨਾ ਵੀ ਉੱਥੇ ਹੱਸ ਖੇਡ ਲਈਦੇ, ਘਰ ਜਾ ਕੇ ਸੋਚਦੇ ਨਾ ਮੈਨੂੰ ਗੱਲ ਹੀ ਬੜੀ ਲਾਈ ਸੀ, ਫਿਰ ਅਗਲੇ ਦਿਨ ਫੋਨ ਕਰਕੇ ਕਹਿੰਦੇ ਮੈਨੂੰ ਫੋਨ ਨਾ ਲਾਈ।
ਅੱਛਾ ਕਈ ਬੰਦੇ ਇੰਜ ਦੇ ਵੀ ਹੁੰਦੇ ਜੇ, ਉਹ ਬੰਦੇ ਕਹਿੰਦੇ ਨੇ ਕਿ ਭਈ ਮੈਨੂੰ ਮਜ਼ਾਕ ਮਜ਼ੂਕ ਨਾ ਕਰੀਂ, ਬੰਦਿਆਂ ਦੇ ਵਿੱਚ ਮੇਰੀ ਬੜੀ ਇੱਜ਼ਤ ਹੈ।
ਹਾਂ, ਇੱਜ਼ਤ ਆ, ਇੱਜ਼ਤ ਬਚਾਉਂਦੇ ਫਿਰ।
ਮਜ਼ਾਕ ਕੀਤਿਆਂ ਕਿ ਤੇਰੀ ਇੱਜ਼ਤ ਖਤਮ ਹੋ ਜਾਣੀ ਹੈ, ਜਾਂ ਤੂੰ ਹੈ ਹੀ ਇੰਨੀ ਕੋਈ ਇੱਜ਼ਤ ਦਾ ਮਾਲਕ ਹੈ, ਸਾਡੇ ਮਜ਼ਾਕ ਨਾਲ ਤੇਰੀ ਇੱਜ਼ਤ ਮੁੱਕ ਜਾਣੀ।
ਹੁਣ ਇਹ ਆਂਦਾ ਵੀ ਮੈਨੂੰ ਭਾਈ ਤੁਸੀਂ ਹੱਸਣਾ ਖੇਡਣਾ ਜੁਗਤਾਂ ਜਿੰਨੀਆਂ ਮਰਜ਼ੀ ਮਾਰਿਓ।
ਹਾਂ।
ਮੈਂ ਕਿਹਾ ਵੀ ਕੈਮਰੇ ਤੇ ਲੱਗਦਾ ਹੋਰ ਤਰ੍ਹਾਂ ਦਾ, ਇੱਥੇ ਤੇ ਲੱਗਦਾ ਹੋਰ ਤਰ੍ਹਾਂ ਦਾ, ਉੱਥੇ ਤੇ ਬਹੁਤਾ ਮੋਟਾ ਲੱਗਦਾ, ਸਮਾਰਟ ਲੱਗਦਾ।
ਹਾਂ,
ਉਹਦਾ ਇੱਕ ਫਰਕ ਹੈਗਾ।
ਹਾਂਜੀ।
ਤੇ ਆ ਵੇਖਣ ਡਿਆ ਨਾ, ਜਾਂ ਤੇ ਪੈਂਟ ਤੂੰ ਛੋਟੀ ਪਾਈ, ਐ ਲੱਗਣ ਡਿਆ ਵੀ ਉਤਲਾ ਧੜ ਵੱਡਾ, ਲੱਤਾਂ ਛੋਟੀਆਂ।
ਨਹੀਂ, ਹੈ ਹੀ ਇਦਾਂ ਦਾ ਗਰੀਬ।
ਤੇ ਜਦੋਂ ਪੈਂਟ ਲੈਣ ਗਏ ਸੀ ਨਾ, ਉਹਨਾਂ ਨੂੰ ਜਾ ਕੇ ਕਹਿੰਦੇ ਅਠੱਤੀ ਵੇਸਟ ਤੇ ਅਠੱਤੀ ਲੈਂਥ ਦੇ ਦਿਓ। ਕਹਿੰਦਾ ਮੈਂ ਕਿਹਾ ਕਿੱਥੋਂ ਆ ਗਿਆ।
ਨਹੀਂ ਨਹੀਂ, ਮੈਂ ਆ ਮੇਰੇ ਨਾਲ ਪਤਾ ਕੀ ਹੁੰਦਾ ਆ, ਜੇ ਤੇ ਕਿਸੇ ਮਾਲ ਮੂਲ ਚੋਂ ਆ ਜੇ, ਜਿੱਦਾਂ ਇਹਦਾ ਮੈਨੂੰ ਸਾਈਜ਼ ਸਹੀ ਆ ਜਾਂਦਾ ਨਾ ਆਵੇ, ਤੇ ਜਿਹੜੇ ਪੰਜਾਬ ਦੇ ਆ, ਜਿੱਦਾਂ ਬੌਸ ਦੀਆਂ ਟੀ-ਸ਼ਰਟਾਂ ਹੋ ਗਈਆਂ ਦੂਜੀਆਂ, ਇਹਦੇ ਸਾਈਜ਼ ਆ ਜਾਂਦੇ ਆ।
ਬੌਸ ਦੀਆਂ ਟੀ-ਸ਼ਰਟ।
ਤੇ ਜਿਹੜੇ ਜੇ ਮੈਂ ਪਿੰਡੋਂ ਲਵਾਂ ਪਿੰਡੋਂ ਲਵਾਂ, ਉਹ ਕਹਿਣਗੇ ਵੀ ਭਾਈ ਜ- ਹੁਣਾਂ ਜੋਗਾ ਵੇਖ ਕੇ ਲਿਆ।
ਇਹ ਅਸੀਂ ਪੁੱਛਿਆ ਸੀ ਕੀ ਦੀਆਂ।
ਫਿਰ ਦੋ ਮਿੰਟ ਬੰਦਾ, ਭਾਈ ਤੁਹਾਡੇ ਵਾਸਤੇ ਕੋਈ ਪੀਸ ਆ, ਉਹ ਐਡਾ ਬੇੜਾ ਗਰਕ ਹੋਊਗਾ, ਵੇਖਣ ਨੂੰ ਜੀ ਨਹੀਂ ਕਰਦਾ।
ਮੈਂ ਜੁੱਤੀ ਲੈਣ ਚਲਾ ਜਾਵਾਂ ਨਾ, ਮੇਰੇ ਪੈਰ ਨੇ ਵੱਡੇ, ਬਾਰਾਂ ਨੰਬਰ ਜੁੱਤੀ ਪੂਰੀ ਆਂਦੀ ਹੈ।
ਹੂੰ।
ਮਤਲਬ ਆਹ ਜਿਹੜੀਆਂ ਲੋਕਲ ਜੁੱਤੀਆਂ ਹੁੰਦੀਆਂ ਨਾ, ਇਹ ਤੇ ਛੋਟੀਆਂ ਛੋਟੀਆਂ ਹੁੰਦੀਆਂ, ਸਾਈਜ਼ ਨਹੀਂ ਪੂਰਾ ਆਂਦਾ। ਤੇ ਮੈਂ ਅਹ, ਹੁਣ ਤਾਂ ਚਲੋ ਵਧੀਆ ਏ, ਬਾਹਰ ਅੰਦਰ ਜਾਈਦਾ, ਕੰਮ ਸ਼ਮ ਕਰੀਦਾ ਤੇ ਪੈਸੇ ਪੂਸੇ ਹੁੰਦੇ ਆ ਕੋਲ।
ਕਿਤੇ ਬਾਹਰ ਅੰਦਰ ਨਹੀਂ ਜਾਣਾ?
ਹੈ?
ਅੱਜ ਬਾਹਰ ਅੰਦਰ ਨਹੀਂ ਜਾਣਾ ਜੁੱਤੀ ਭਾਈ?
ਜੁੱਤੀ ਆਈ ਤੇ ਹੁਣ ਮੈਂ ਗੋਹਾ ਗੋਹਾ ਸੱਟਣਾ, ਪੱਠੇ ਪਾਣੇ ਨੇ, ਇੱਥੇ ਕੀ ਪਾ ਕੇ ਫਿਰਾਂ। ਮੈਂ ਦੱਸਣ ਇਹ ਲੱਗਾ ਸੀ ਕਿ ਮੇਰੇ ਸਾਈਜ਼ ਦੀ ਜੁੱਤੀ, ਮਤਲਬ ਅਹ, ਜਿਹੜੇ ਬ੍ਰਾਂਡ ਹੁੰਦੇ ਨੇ ਲੈਦਰ ਦੀਆਂ ਜੁੱਤੀਆਂ, ਉਹ ਹੈਂਡਮੇਡ ਬਣਾ ਦਿੰਦੇ ਸੀ ਤੇ ਉਹਨਾਂ ਕੋਲ ਲੱਭਦੀ, ਉਹ ਮਹਿੰਗੀ ਬੜੀ ਹੁੰਦੀ ਸੀ।
ਹੂੰ ਹੂੰ ਹੂੰ
ਤੇ ਹੁਣ ਤੇ ਚਲੋ ਬੰਦਾ ਲੈ ਲੈਂਦਾ ਕਿਉਂਕਿ ਬਾਹਰ ਅੰਦਰ ਜਾਂਦਾ ਹੈ, ਪੈਸੇ ਪੂਸੇ ਕਮਾਉਣ ਲੱਗ ਗਿਆ।
ਹੂੰ।
ਤੇ ਜਦੋਂ ਛੋਟੇ ਹੁੰਦੇ ਸੀ ਉਦੋਂ ਇਹ ਹੀ ਰੋਣਾ ਰਹਿੰਦਾ ਸੀ, ਮੈਨੂੰ ਜੁੱਤੀ ਨਹੀਂ ਪੂਰੀ ਆਉਂਦੀ।
ਤੇ ਪੰਜਾਬ 'ਚ ਨੰਗੇ ਪੈਰਾਂ ਵਾਲੇ ਬਾਬੇ ਬੜੇ ਚੱਲਦੇ, ਬਾਬੇ ਬਣ ਜਾਣਾ ਸੀ। ਚਵਲ ਪਾਉਣੀ ਨਹੀਂ ਉਹਨਾਂ ਨੂੰ, ਨੰਗੇ ਪੈਰਾਂ ਵਾਲੇ ਬਾਬੇ।
ਤੇ ਹੁਣ ਮੈਂ ਅਗਲੇ ਦਿਨ ਦੀ ਇੱਕ ਵੀਡੀਓ ਵੇਖੀ, ਕਹਿੰਦੇ ਤੁਸੀਂ ਸਾਰਾ ਦਿਨ ਫੋਨ ਹੱਥ 'ਚ ਫੜੀ ਰੱਖਦੇ ਹੋ, ਇਲੈਕਟ੍ਰੋਨਿਕ ਚੀਜ਼ਾਂ ਦੇਖਦੇ ਹੋ, ਤੇ ਤੁਸੀਂ ਨੰਗੇ ਪੈਰੀ ਫਿਰਿਆ ਕਰੋ ਕਿ ਤੁਹਾਡਾ ਜ਼ਮੀਨ ਨਾਲ ਕਨੈਕਸ਼ਨ ਹੋਏ, ਬੰਦਾ ਵ- ਵਧੀਆ ਰਹਿੰਦਾ, ਫਿੱਟ।
ਹਾਂ ਹੂੰ
ਮੈਂ ਕਿਹਾ ਸ਼ੁਕਰ ਏ। ਤੇ ਹੁਣ ਉਦੋਂ ਦੇ ਫੇਰ ਆਪਾਂ ਨੰਗੇ ਪੈਰੀ ਫਿਰਨ ਲੱਗ ਗਏ।
ਨਹੀਂ ਨਹੀਂ, ਤੁਸੀਂ ਕੋ ਕਨੈਕਸ਼ਨ ਤੇ ਨਹੁੰਆਂ 'ਚ ਵੜ ਜਾਂਦਾ ਸ਼ਾਮਾਂ ਤੱਕ ਜਦੋਂ ਜ਼ਮੀਨ ਦਾ ਕਨੈਕਸ਼ਨ ਜਿਹੜਾ ਨਹੁੰਆਂ 'ਚ ਵੜ ਜਾਂਦਾ।
ਮੱਝਾਂ ਦਾ ਕਨੈਕਸ਼ਨ ਨਵਾਂ ਜਵਾਨ
ਲਓ ਜੀ, ਬਾਕੀ ਇਹ ਆ ਵੀ ਜਦੋਂ ਜ਼ਿਮੀਂਦਾਰ ਬੰਦੇ ਆ ਤੇ ਨਹੁੰਆਂ 'ਚ ਕਨੈਕਸ਼ਨ ਵੜਨਾ ਕਿ ਨਹੀਂ?
ਹਾਂਜੀ।
ਆ ਟੋਕਰਾ ਗੋਹੇ ਦਾ ਇਦਾਂ ਲਈ ਫਿਰਦੇ ਆ।
ਹਾਂ, ਮਾਸ਼ਾਅੱਲਾ ਭਾ ਅੱਗੇ ਕੋਲ ਹੋਇਆ ਸੀ ਨਾ, ਜੱਫੀ ਪਾਉਂਦਾ, ਮੈਨੂੰ ਲੱਗਦਾ ਨੇ ਸੁੰਘ ਲਿਆ। ਇਹ ਐਵੇਂ ਨਹੀਂ ਸੀ ਔਜਲੇ ਨੇ ਕਿਹਾ, ਜੱਟ ਕੁੜੀ ਜੱਟ ਦੀ ਫਰੈਗਰੈਂਸ ਦੂਰ ਤੋਂ ਪਛਾਣੇ।
ਹਾਂ, ਇਹੋ ਹੀ ਆ।
ਇਹ ਹੀ ਫਰੈਗਰੈਂਸ।
ਇਹੋ ਹੀ ਆ।
ਇਹ ਉਹ ਹੀ ਸੀ। ਉਹ ਔਜਲੇ ਦੇ ਗਾਣੇ 'ਚ ਸੁਣਿਆ ਨਹੀਂ ਸੀ?
ਨਹੀਂ, ਉਹ ਅਹ, ਸੁਣਿਆ ਪਰ ਪਤਾ ਅੱਜ ਲੱਗਾ ਵੀ ਕਿਹੜੀ ਗੱਲ ਕਰਦੀ ਆ।
ਚਲੋ ਜੀ, ਵਧੀਆ ਲੱਗਿਆ ਭਾ ਹੋਰਾਂ ਨੂੰ ਮਿਲ ਕੇ, ਰੱਬ ਇਹਨਾਂ ਨੂੰ ਸਲਾਮਤ ਰੱਖੇ। ਇਹ ਪਾਕਿਸਤਾਨ ਘੁੰਮਣ ਫਿਰਨਗੇ ਤੇ ਜਿਹੜੇ ਆਪਣੇ ਭਰਾ ਨੇ ਉਹਨਾਂ ਨੂੰ ਦੱਸਣਗੇ ਕਿ ਪਾਕਿਸਤਾਨ ਮਾਹੌਲ ਕਿਵੇਂ ਦਾ ਹੈ।
ਸ਼ੁਕਰੀਆ ਜੀ।
ਚਲੋ ਇਹਨਾਂ ਨੂੰ ਦੇਖ ਕੇ ਕੋਈ ਦੋ ਚਾਰ ਬੰਦੇ ਹੋਰ ਆਣਗੇ ਤੇ ਇੰਜ ਹੀ ਜਿਹੜਾ ਹੈ ਉਹ ਵਧੀਆ ਕਨੈਕਸ਼ਨ।
ਬੜੀ ਬੜੇ ਖੁਸ਼ਦਿਲ ਬੰਦੇ ਆ ਇੱਥੇ, ਐ ਮਤਲਬ ਕਹਿੰਦੇ ਨਾ ਵੀ ਜੱਫੀਆਂ ਨੂੰ ਜੱਫੀਆਂ ਨੂੰ ਗਾਣੇ ਜਿੱਦਾਂ ਨਾ, ਐ ਬਾਹਾਂ ਖਿਲਾਰ ਕੇ ਮਿਲਦੇ ਜਿਹਨੂੰ ਮਿਲਦੇ ਆ, ਤੇ ਆਨੰਦ ਆਇਆ।
ਹਾਂਜੀ,
ਕੋਈ ਲੱਗਦਾ ਹੀ ਨਹੀਂ ਵੀ ਆਪਾਂ ਵੱਖਰੇ ਦੇਸ਼ 'ਚ ਆਏ ਆ, ਕਿਉਂਕਿ ਜੋ ਅਸੀਂ ਬਚਪਨ 'ਚ ਮਾਹੌਲ ਵੇਂਹਦੇ ਆਏ ਆ ਰੌਲੇ ਰੱਪੇ ਦਾ, ਉਹ ਤੋਂ ਬਿਲਕੁਲ ਡਿਫਰੈਂਟ ਹੈ ਇੱਥੇ।
ਹਾਂਜੀ, ਨਾਲੇ
ਰੌਣਕਾਂ ਲੱਗੀਆਂ, ਪਿੱਛੇ ਮਾੜਾ ਏਦਾਂ ਘੁਮਾ ਕੇ ਵਿਖਾ ਦਿਓ, ਬੰਦੇ ਆਪਣਾ ਸਭ ਬੱਕਰੇ ਨਾਲ ਰੱਜੇ ਆ।
ਉਹ ਮੈਂ ਨਾ ਵੈਸੇ ਗੱਲ ਕਰਨੀ ਤੇ ਨਹੀਂ ਚਾਹੀਦੀ, ਵਿੱਚ ਕੁਝ ਬੰਦੇ ਆਪਾਂ ਨੂੰ ਦੇਖਦੇ ਆ। ਅਸੀਂ ਨਾ ਜਦੋਂ ਮੈਂ ਭਾ ਨਾਸਰ ਪਿਛਲੇ ਸਾਲ ਕਹਿੰਦੇ ਤੂੰ ਵੀ ਵਲੋਗ ਬਣਾਇਆ ਕਰ, ਡੇਰੇ ਤੇ ਕੰਮ ਸ਼ਮ ਕਰਦਾ, ਵਲੋਗ ਬਣਾਉਣ ਲੱਗ ਜਾ।
ਇਹ ਬਣਾਉਂਦਾ ਨਹੀਂ
ਹੂੰ
ਮੈਂ ਵਲੋਗ ਨਹੀਂ ਸੀ ਬਣਾਉਂਦਾ, ਮੈਨੂੰ ਕਹਿੰਦੇ
ਵਲੌਗ, ਮੈਂ ਕਿਹੜੀ ਦੱਸਾਂ,
ਅੱਛਾ।
ਤੂੰ ਨਾ ਵਲੋਗ ਤੂੰ ਵਲੋਗ ਬਣਾਇਆ ਕਰ।
ਇਹ ਬਣਾਉਂਦਾ ਨਹੀਂ।
ਮੈਂ ਕਿਹਾ ਠੀਕ ਹੈ।
ਹੂੰ
ਉਹ ਮੈਂ ਕਹਿੰਦਾ ਮੈਂ ਸਾਰੀ ਦਿਹਾੜੀ ਕੰਮ ਕਰਨਾ, ਐਡੀਟਿੰਗ ਕਰਨੀ, ਫਿਰ ਉਹਨੂੰ ਪੋਸਟ ਕਰਨਾ, ਸਾਡੇ ਸਿਗਨਲ ਨਹੀਂ ਆਉਂਦੇ, ਇੱਥੇ ਬਾਹਰ ਬੈਠੇ ਰਹਿਣਾ, ਕਦੀ ਉਹ ਕੰਧ ਨਾਲ ਲੱਗ
ਹੂੰ ਹੂੰ
ਉਹ ਉੱਥੇ ਜਾ ਕੇ ਉਸ ਬੂਟੇ ਜਾ
ਕੇ, ਕਦੀ ਉਹ। ਅੱਬਾ ਮੇਰਾ ਕਹਿੰਦਾ ਪਤਾ ਨਹੀਂ ਕਿਸੇ ਨਾਲ ਫੋਨ ਤੇ ਲੱਗਾ ਰਹਿੰਦਾ।
ਅੱਛਾ।
ਵੀ ਨਸ਼ਾ ਕਰਨ ਲੱਗ ਪਿਆ।
ਮੈਂ ਵਲੋਗ ਪੋਸਟ ਕਰਨ ਆ ਨਾ, ਉਹ ਮੈਂ ਕਰਨ ਲੱਗ ਗਿਆ, ਵਲੋਗ ਚੱਲਣ ਲੱਗ ਗਏ। ਮੈਂ ਹੁਣ ਕਿਹਾ ਰੋਜ਼ ਰੂਟੀਨ ਪੱਠੇ ਪਾਉਂਦੇ ਆ, ਮੈਂ ਕਿਹਾ ਅੱਜ ਨਾ ਅਸੀਂ ਬੱਕਰਾ ਲਿਆਂਦੇ ਆ, ਬੱਕਰਾ ਪਕਾ ਕੇ ਖਾਂਦੇ ਆ ਤੇ ਉਹ ਵਲੋਗ ਬਣਾਉਂਦੇ ਆ।
ਹੂੰ ਹੂੰ
ਅਸੀਂ ਗਏ, ਅਸੀਂ ਬੱਕਰਾ ਲਿਆਂਦਾ, ਬੱਕਰਾ ਕਰਾ ਕੇ ਲਿਆਂਦਾ, ਉਹਨੂੰ ਪਕਾਇਆ, ਸਭ ਕੁਝ ਕੀਤਾ ਤੇ ਸ਼ਾਮੀ ਵਲੋਗ ਪੋਸਟ ਕੀਤਾ। ਅਗਲੇ ਦਿਨ ਮੈਂ ਸਵੇਰੇ ਸਵੇਰੇ ਉੱਠ ਕੇ ਨਾ ਬੰਗਾ ਟਾਈਮ ਵੇਖਿਆ ਤੇ ਕਹਿੰਦੀ ਇਹਨੇ ਕੀ ਲਾਏ ਆ।
ਮੇਰੇ ਕੋ ਕੀ ਸੁੰਘਦੀ ਆ?
ਨਹੀਂ, ਉਹ ਪਛਾਣਦੀ ਨਹੀਂ।
ਉਹ ਜਿਹੜੀ ਉਹਨੂੰ ਕਰਨ ਔਜਲੇ ਵਾਲੀ ਗੱਲ ਲੱਗ ਇਹਦੀ ਆ ਗਈ। ਅੱਛਾ ਜੀ।
ਮੈਂ ਨਾ ਵਲੋਗ ਸਵੇਰੇ ਸਵੇਰੇ ਉੱਠ ਕੇ ਵਿਊ ਸ਼ੂ ਵੇਂਦਾ ਹੁੰਦਾ ਸੀ ਤੇ ਕਮੈਂਟ ਚੈੱਕ ਕਰਦਾ ਸੀ ਕਿ ਆ ਸਵੇਰੇ ਸਵੇਰੇ ਉੱਠਿਆ, ਮੈਂ ਮੋਬਾਈਲ ਖੋਲਿਆ, ਥੱਲੇ ਸਾਰੇ ਭਾਜੀ ਤੁਸੀਂ ਕਿੱਡਾ ਜ਼ੁਲਮ ਕੀਤਾ, ਤੁਸੀਂ ਬੱਕਰਾ ਵੱਢਤਾ, ਇਹਦੇ 'ਚ ਵੀ ਜਾਨ ਹੈ ਸੀ।
ਹੂੰ ਹੂੰ
ਮੈਂ ਕਿਹਾ ਇਹ ਕੀ ਕੋਡੀ ਖੇਲਣ ਆਇਆ ਏ?
ਇਹਨੇ ਇਲੈਕਸ਼ਨ ਲੜਨੀ ਕਹਿਣਾ ਖਾਣ ਨੂੰ ਹੀ ਆ।
ਮੈਂ ਕਿਹਾ ਦੁਨੀਆ ਤੇ ਆਇਆ ਇਸ ਵਾਸਤੇ ਵੇ।
ਹੂੰ
ਉਹ ਫੇਰ ਮੈਨੂੰ ਪਤਾ ਲੱਗਾ, ਮੈਂ ਕਿਹਾ ਇੰਨੇ ਪੈਸੇ ਵੀ ਲਾ ਛੱਡੇ ਕਦੀਆਂ, ਫੇਰ ਅਸੀਂ ਗਾਲਾਂ ਕੀਤਾ ਕੀ ਅਸੀਂ। ਤੇ ਇਹ ਕੰਮ ਇੰਜ ਹੀ ਹੁਣ ਜਿਹੜੇ ਖਾਂਦੇ ਪੀਂਦੇ ਨੇ ਉਹਨਾਂ ਤੇ ਖਾਣਾ ਹੀ ਖਾਣਾ, ਉਹ ਹੋਰ ਨੇ ਕੀ ਕਰਨਾ।
ਹੂੰ ਬਿਲਕੁਲ ਬਿਲਕੁਲ ਜੀ। ਹਾਂ, ਹੁਣ ਕੰਮ ਕੀ ਇਹਦਾ? ਮੈਨੂੰ ਕੰਮ ਦੱਸ ਦੋ, ਉਹ ਲੈ ਲੈਣੇ ਇਹਦੇ ਕੋਲ। ਹੂੰ। ਇਹਨੂੰ ਲਾਹੌਰ ਘੱਲ ਦੇ, ਦਰਜੀ ਦੁਕਾਨ ਤੇ ਲਵਾਉਣਾ ਇਹਨੂੰ, ਹਨਾ।
ਉਹ ਇਹ ਚੀਜ਼ਾਂ
ਬਾਕੀ ਇਹ ਆ ਵੀ ਤੁਸੀਂ ਵੀ ਪਿੰਡ 'ਚ ਨਾ ਗਾਲਾਂ ਬੜੀਆਂ ਬਣਾਉਂਦੇ ਘਰਦਿਆਂ ਕੋਲ ਨਿਆਣਿਆਂ ਨੂੰ। ਉਹ ਬਾਹਰ ਗੋਰਾ ਮੁੰਡਾ, ਉਹਦੀ ਮੰਮੀ ਕਹੂਗੀ ਵੀ ਇਹ ਮਰਨੇ ਹੋਏ ਪੱਠੇ ਪਾਉਂਦਾ ਨਾਲ ਪੈਸੇ ਬਣਾਉਣ ਡਿਆ ਈ। ਬੀਬੀਆਂ ਉਹ ਹਿਸਾਬ ਲਾਉਂਦੀਆਂ ਰਹਿੰਦੀਆਂ ਭਿੰਡਰ ਸਾਹਿਬ ਦਾ।
ਬੰਦਾ ਮੈਨੂੰ ਪੁੱਛਦਾ, ਕਹਿੰਦਾ ਕਿ ਭਾਈ ਤੁਹਾਡਾ ਕਾਰੋਬਾਰ ਕੀ ਹੈ?
ਹੂੰ
ਅਸੀਂ ਰੇੜਾ ਗੋਹੇ ਦਾ ਲੱਦਿਆ ਐ, ਇਹਨੂੰ ਲੈ ਕੇ ਜਾਣ ਦੇ ਤੇ ਉਹ ਗੋਹਾ ਖਿੱਲਰਦਾ ਜਾਏ।
ਹੂੰ
ਮੈਂ ਫਿਰ ਕੱਢਿਆ ਕੈਮਰਾ, ਮੈਂ ਕਿਹਾ ਆਹ ਵੇਖੋ ਜੀ, ਇਹ ਸਾਡਾ ਕਾਰੋਬਾਰ ਹੈ ਤੇ ਖਿੱਲਰਦਾ ਹੀ ਜਾ ਰਿਹਾ। ਚਲੋ ਜੀ, ਵਧੀਆ ਲੱਗਿਆ ਗੱਲਬਾਤ ਕਰਕੇ।
ਹਾਂਜੀ, ਚਲੋ ਅੱਗੇ ਚੱਲਦੇ ਹੁਣ, ਚਾਹ ਪੀਂਦੇ ਆ, ਲੌਡੇ ਵੇਲੇ ਦੀ ਚਾਹ
ਆਪਾਂ ਹਵੇਲੀ ਚੱਲਦੇ ਆਂ, ਉੱਥੇ ਬੈਠ ਕੇ ਚਾਹ ਚੂਹ ਪੀਂਦੇ ਆਂ, ਨਾਲੇ ਗੱਲਾਂ ਬਾਤਾਂ ਕਰਦੇ ਆਂ। ਹਾਂ, ਆਜੋ ਭਾਈ।
ਫੇਰ ਗੱਡੀ ਉਧਰ ਲਿਆਉਣੀ ਪੈਣੀ।
ਕੋਈ ਨਹੀਂ ਗੱਲ। ਕੀ ਹਾਲ ਭਾਈ, ਠੀਕ ਹੋ?
ਉਹਦੇ ਵਿੱਚ ਸੀ।
ਲੱਭ ਗਈ। ਕਾਇਮ ਜੇ
ਹਾਂਜੀ।
ਸੱਟ ਲੱਗੀ ਆ?
ਬਸ ਕਰਦੇ ਉਹਦੇ ਹੱਥ ਵੇਖ ਉਧਰ।
ਨਾ ਗਾਲਾਂ ਵਾਲਾ ਕੰਮ ਕਰਿਆ ਕਰ।
ਗਾਲਾਂ ਦਾ ਤੇ ਚਾਚਾ ਸਵਾਦ ਆਉਂਦਾ।
ਮੈਦਾਨ।
ਬਹਿ ਜਾਓ ਇੱਥੇ, ਫੋਨ ਫੜਾਓ ਕਿਸੇ ਵੀਰ ਨੂੰ।
ਅੱਛਾ।
ਇੱਥੇ ਆਓ।
ਤੁਸੀਂ ਇਹ ਠੀਕ ਹੈ, ਚਲੋ।
ਹੁਣ ਤੁਸੀਂ ਉਹ ਚ ਵੀ ਉਹ ਗੱਲ ਸੁਣਾਓ ਜਿਹੜੇ ਤੁਹਾਨੂੰ ਰੋਲ ਮਿਲਿਆ, ਫਿਰ ਮੈਂ ਤੋਂ ਸੁਣਾਉਂਗਾ ਜਿਹੜੇ ਪੰਦਰਾਂ ਦਿਨ ਸਾਦੇ ਰਹੇ ਤੁਹਾਨੂੰ।
ਆ ਭਾਈ ਹੋਰਾਂ ਨਾਲ ਆਪਾਂ ਕਰਦੇ ਰਹੇ ਸੀ, ਆਪਣੇ ਆਰਟਿਸਟ ਭਰਾ ਨੇ, ਹੈ ਆਰਟਿਸਟ ਹੀ ਨੇ, ਵੱਖਰੀ ਗੱਲ ਨਹੀਂ ਲੱਗਦੇ। ਮੋਟੇ ਨੇ ਨਾ ਸਿਹਤ ਚੋਂ, ਇਹ ਖਾਂਦੇ ਪੀਂਦੇ ਆਰਟਿਸਟ ਨੇ।
ਹੂੰ
ਇਹ ਮੈਨੂੰ ਗੱਲਾਂ ਸੁਣਾ ਰਹੇ ਸੀ, ਫਿਰ ਮੈਂ ਵੀ ਇਹਨਾਂ ਨੂੰ ਆਪਣੀ ਗੱਲ ਸੁਣਾਈ। ਮੈਂ ਕਿਹਾ ਜਿਵੇਂ ਤੁਸੀਂ ਆਪਣੀਆਂ ਗੱਲਾਂ ਕਰਦੇ ਪਏ ਹੋ ਨਾ ਕਿ ਮੈਂ ਗਾਣੇ 'ਚ ਕੰਮ ਕੀਤਾ, ਮੈਂ ਵੀ ਇੱਕ ਗਾਣੇ 'ਚ ਕੰਮ ਕਰਨ ਗਿਆ ਸੀ। ਵਿਕਾਸ ਤੂੰ ਇੱਕ ਮਿੰਟ ਬੰਦ ਕਰ। ਅਸੀਂ ਵੀ ਗਾਣੇ 'ਚ ਕੰਮ ਕਰਨ ਗਏ, ਮੈਨੂੰ ਬੰਦੇ ਨੇ ਮੈਸੇਜ ਕੀਤਾ ਇੱਕ ਨੇ, ਕਹਿੰਦਾ ਭਾਜੀ ਤੁਹਾਨੂੰ ਨਾ ਗਾਣੇ 'ਚ ਲੈਣਾ। ਮੈਂ ਕਿਹਾ ਮੈਨੂੰ ਗਾਣੇ 'ਚ ਲੈਣਾ।
ਹੂੰ
ਮੈਂ ਮੈਂ ਬੜਾ ਖੁਸ਼, ਮੈਂ ਕਿਹਾ ਜੀ ਗਾਣੇ 'ਚ ਆਵਾਂਗੇ ਹੁਣ।
ਗਾਣਾ ਕਿੱਧਰ ਜਾਊ?
ਹਾਂ ਹਾਂ
ਤੇ ਮੁੰਡਾ ਆ ਬੈਠਾ ਏ, ਇਹਨੇ ਲਿਖਿਆ ਸੀ ਗਾਣਾ ਡੇਰੇ ਵਾਲਾ।
ਲਿਖਿਆ ਇਹਨੇ ਹੈ, ਠੀਕ ਹੈ।
ਹਾਂ, ਲਿਖਿਆ ਇਹਨਾਂ ਸੀ। ਇਹ ਉਦੋਂ ਲਿਖਾਰੀ ਸੀ।
ਹੂੰ
ਉਦੋਂ
ਹੁਣ ਵੀ ਲਗਾ ਦਈਏ।
ਉਦੋਂ ਲਖਾਰੀ ਨਹੀਂ ਸੀ।
ਹੁਣ ਵੀ ਹੈ।
ਇਹ ਲਿਖਾਰੀ ਨੂੰ ਤੇ ਐਕਟਰ ਨੂੰ ਕੀ ਕਹਿੰਦੇ ਨੇ?
ਲਿਖਾ
ਕੁਛ ਨਹੀਂ ਕਹਿੰਦੇ ਕੰਮ
ਕਲਾਕਾਰ।
ਜੋ ਵੀ ਕਹਿੰਦੇ ਆ ਸਾਂਝ।
ਕਲਾਕਾਰ।
ਕੁਛ ਨਹੀਂ ਕਹਿੰਦੇ।
ਹੂੰ ਵਿਹਲੜ ਹੀ ਕਹਿੰਦੇ ਲੋਕ ਤੇ ਤਾਂ।
ਕਲਾਕਾਰ, ਮੈਂ ਕਲਾਕਾਰ। ਮੈਂ ਗਿਆ ਜੀ, ਇਹਨਾਂ ਪੰਦਰਾਂ ਦਿਨ ਮੈਨੂੰ ਸ਼ੂਟ ਤੇ ਸੱਦਿਆ।
ਹੂੰ
ਰੋਜ਼ ਹੀ ਮੈਂ ਵੀ ਘਰੋਂ ਚਲਾ ਜਾਣਾ ਨਵੇਂ ਕੱਪੜੇ ਪਾ ਕੇ, ਕੰਮ ਸਿਆਲ ਦੇ ਦਿਹਾੜੀਆਂ, ਠੰਡ ਤੋਂ ਮੈਂ ਕਿਹਾ ਉੱਥੇ ਵਿਹਲੇ ਬਵਾਂਗੇ ਨਾਲੇ ਵੇਖਾਂਗੇ।
ਹੂੰ
ਇਹਨਾਂ ਸਾਰੀ ਦਿਹਾੜੀ ਉੱਥੇ ਐਵੇਂ ਮੈਂ ਬੈਠਾ ਰਹਿਣਾ, ਸ਼ੂਟ ਕਰੀ ਜਾਣਾ।
ਹੂੰ
ਤੇ ਗਾਣਾ ਆਇਆ ਦੋ ਤਿੰਨ ਮਹੀਨੇ ਬਾਅਦ।
ਹੂੰ
ਤੇ ਜਦੋਂ ਗਾਣਾ ਆਇਆ, ਹੁਣ ਮੈਂ ਆਪਣੇ ਆਪ ਨੂੰ ਲੱਭਦਾ ਫਿਰਾਂ ਮੈਂ ਕਿੱਥੇ ਆ। ਮੈਂ ਬ੍ਰੇਕਾਂ ਲਾ ਲਾ ਕੇ ਨਾ ਵੇਖਾਂ, ਘਰਦਿਆਂ ਨੂੰ ਮੈਂ ਦੱਸਦਾ ਫਿਰਾਂ, ਆਹ ਮੈਂ ਜਿਹਾ ਵੇਖੋ, ਆਹ ਮੈਂ ਖਲੋਤਾ ਪਿੱਛੇ।
ਆਹ ਸੀਨ ਤੋਂ ਬਾਅਦ ਮੈਂ ਇੱਥੋਂ ਲੰਘਣਾ।
ਉਹ ਬੰਦਾ ਨਾ, ਮੈਂ ਟਿਕਟੋਕ ਤੇ ਬੜੀਆਂ ਵੀਡੀਓ ਪਾਤੀਆਂ।
ਹੂੰ
ਮੇਰੇ ਚਾਚੇ ਦਾ ਮੁੰਡਾ ਏ, ਉਹ ਮੇਰੇ ਨਾਲ ਜਾਂਦਾ ਹੁੰਦਾ ਸੀ, ਅਸਦ ਫੁੱਫੀ ਮੇਰੀ ਦਾ।
ਹੂੰ
ਉਹ ਮੈਨੂੰ ਉਹਨੂੰ ਬੰਦਾ ਫੋਨ ਕਰਕੇ ਕਹਿੰਦਾ, ਏ ਛੇ ਮਹੀਨੇ ਹੋ ਗਏ ਤੁਸੀਂ ਤੁਮ ਭਾਈ ਵਕਾਰ ਦਾ ਗਾਣਾ ਆਉਣ ਵਾਲਾ, ਗਾਣਾ ਵਾਲਾ, ਗਾਣਾ ਆਉਣ ਵਾਲਾ।
ਹੂੰ
ਕਹਿੰਦਾ ਮੈਂ ਵੇਖਿਆ ਉਹਦਾ ਗਾਣਾ, ਉਹ ਛੜਪਾਂਗੀ ਜੀ ਬੰਦੂਕ ਫੜ ਕੇ ਪਿੱਛੇ ਖਲੋਤਾ ਏ।
ਅੱਛਾ, ਫਿਲਮਾਂ 'ਚ ਹੁਣ ਕੰਮ ਕੁਮ ਕਰਦਾ ਮਾੜਾ ਮੋਟਾ ਨਾ, ਆਡੀਸ਼ਨ ਵਗੈਰਾ ਦੇਈਦੇ ਸੀ, ਰੋਲ ਮਿਲ ਗਿਆ। ਜਿੱਦਾਂ ਤੁਸੀਂ ਨੀ ਦੱਸਿਆ, ਇਦਾਂ ਦਾ ਰੋਲ ਮੈਨੂੰ ਮਿਲ ਗਿਆ। ਮੈਨੂੰ ਇਹ ਜੀਰਕਪੁਰ ਤੋਂ ਫੋਨ ਆਇਆ, ਆਪ ਨਾ ਸਿਲੈਕਟ ਹੋ ਗਏ ਹੋ, ਆਪ ਚੰਡੀਗੜ੍ਹ ਆ ਜਾਓ।
ਅੱਛਾ।
ਹੁਣ ਅਸੀਂ ਬੰਦੇ ਜੂਨ ਜੁਲਾਈ 'ਚ ਸਿਰ ਪਿੰਡੇ ਨਹਾਉਣ ਵਾਲੇ ਬੰਦੇ ਆ। ਦਸੰਬਰ ਦਾ ਮਹੀਨਾ, ਉਹਨਾਂ ਖੜ ਕੇ ਤੇ ਸਿਰ 'ਚ ਮੇਰੇ ਪਾਣੀ ਪਾ ਦਿੱਤਾ।
ਹਾਂ।
ਅੱਛਾ, ਪਾਣੀ ਪਾ ਤਾ। ਉਦੋਂ ਪਹਿਲਾਂ ਨਾ ਮੈਨੂੰ ਟਵੈਰਾ ਗੱਡੀ ਲੈਣ ਆਈ, ਅੱਠ ਨੌ ਜਣੇ ਪਹਿਲਾਂ ਲੱਦੇ। ਉਧਰੋਂ ਮੇਰੇ ਫੁੱਫੜ ਹੋਣਾ ਦਾ ਮੈਨੂੰ ਫੋਨ ਆਇਆ, ਫਿਲਮ ਫੁਲਮ 'ਚ ਕੰਮ ਮਿਲਿਆ, ਕੀ ਹਿਸਾਬ ਦਾ? ਮੈਂ ਨੋਵਾ ਗੱਡੀ ਲੈਣ ਆਈ ਇਕੱਲੇ ਨੂੰ, ਟੌਰ ਬਹੁਤ ਹੈ ਇੱਥੇ, ਵਕਤ ਤੇ ਪਾਉਣਾ ਹੁੰਦਾ ਰਿਸ਼ਤੇਦਾਰਾਂ ਨੂੰ।
ਹਾਂ ਹਾਂ
ਅੱਛਾ, ਉਹ ਝੱਟ ਪਹਿਲਾਂ ਲੱਦੇ, ਮੈਨੂੰ ਕਹਿੰਦੇ ਗਾਂਹ ਮਸਾ ਬਾਰੀ ਮਾਰੀਏ, ਧੱਕੇ ਨਾਲ ਪਾ ਕੇ ਖੜਿਆ ਉੱਥੇ। ਉੱਥੇ ਪਹੁੰਚ ਗਿਆ ਫਿਲਮ ਤੇ, ਉਹਨਾਂ ਬਾਬਾ ਸਿਰ 'ਚ ਪਾਣੀ ਪਾਤਾ। ਦਸੰਬਰ ਦਾ ਮਹੀਨਾ, ਠਰਾਂ ਮੈਂ ਪੂਰਾ, ਮੈਂ ਖਰੇ ਗੁਰਜੰਟ ਸਿੰਘ ਐਕਟਰ ਏਦਾਂ ਹੀ ਬਣਨਾ ਹੋਵੇ। ਉਹਨਾਂ ਸਾਰੇ ਕੱਪੜੇ ਦਸੰਬਰ ਲਵਾ ਕੇ ਕੱਲੇ ਧੋਤੀ ਬੰਦੀ ਥੱਲੇ, ਕਹਿੰਦੇ ਆਪਕਾ ਜੋਗੀ ਦਾ ਰੋਲ ਹੈ।
ਹਾਂ।
ਆਟਾ ਪਾ ਕੇ ਨਿੱਕੇ ਨਿੱਕੇ ਬੇੜ ਵੱਟਦੇ।
ਅੱਛਾ, ਸਵੇਰ ਦੇ ਨੌਂ ਵਜੇ, ਦਸ ਵਜੇ, ਦੋ ਵਜੇ, ਦੁਪਹਿਰ ਦੇ ਤਿੰਨ ਵਜੇ, ਉਹ ਨਾ ਬੱਸ ਜੀ ਹੁੰਦੀ ਵੈਨਿਟੀ ਵੈਨ, ਉਹ ਚ ਆ ਕੇ ਮੈਨੂੰ ਕਹਿੰਦੇ ਖਾਣਾ ਖਾ ਲਓ ਖਾਣਾ। ਮੈਂ ਕਿਹਾ ਖਾਣੇ ਨਾ, ਇਹੋ ਕੁਝ ਬਚਣਾ।
ਹਾਂ
ਤੇ ਚਲੋ ਜੀ ਅੱਠ ਵਜੇ, ਨੌਂ ਵਜੇ, ਨੌਂ ਵਜੇ ਰਾਤ ਨੂੰ ਮੇਰੀ ਵਾਰੀ ਆਈ। ਕਹਿੰਦੇ ਵੀ ਉਧਰੋਂ ਘੋੜੇ ਆਉਣੇ ਆ, ਤੁਸੀਂ ਏਦਾਂ ਧੂਣੀ ਦੇ ਭਸਮ ਮਾਰਨੀ ਆ, ਅੱਗ ਮੱਚਣੀ ਆ, ਘੋੜੇ ਨੂੰ ਇਸ਼ਾਰਾ ਮਾਰਨਾ, ਉਹਨਾਂ ਅੰਦਰ ਚੱਲ ਜਾਣਾ। ਮੈਂ ਕਿਹਾ ਠੀਕ ਹੈ ਜੀ। ਮੈਂ ਉਹੀ ਕੰਮ ਕੀਤਾ। ਦੋ ਮਿੰਟ ਬਾਅਦ ਕਹਿੰਦੇ ਪੈਕਅਪ। ਮੈਂ ਕਿਹਾ ਵੀ ਪੈਕਅਪ ਦਾ ਮਤਲਬ ਬੰਦ ਹੋ ਗਿਆ।
ਹਾਂ,
ਮੈਂ ਨਾ ਘਰ ਵੀ ਆ ਗਿਆ। ਘਰ ਆ ਕੇ ਨਾਲ ਮੈਂ ਆਟਾ ਕੱਢੀ ਜਾਵਾਂ, ਨਾਲ ਸੋਚੀ ਜਾਵਾਂ ਕੱਲ ਸੱਦਣਗੇ, ਪਰਸੋਂ ਸੱਦਣਗੇ। ਹਫ਼ਤਾ ਮੈਂ ਆਟਾ ਕੱਢਦਾ ਰਿਹਾ। ਹਫ਼ਤੇ ਬਾਅਦ ਮੈਂ ਡਾਇਰੈਕਟਰ ਨੂੰ ਫੋਨ ਲਾਇਆ, ਮੈਂ ਕਿਹਾ ਭਾਜੀ ਹੁਣ ਕਿੱਦਣ ਆ? ਕਹਿੰਦਾ ਫਿਲਮ ਤਾਂ ਉਦੋਂ ਦੀ ਬੰਦ ਹੋ ਗਈ, ਕੰਪਲੀਟ ਹੋ ਗਈ। ਕਹਿੰਦਾ ਅੱਛਾ, ਮਹੀਨੇ ਬਾਅਦ ਆ ਗਈ ਫਿਲਮ। ਡੇਢ ਕੁ ਮਹੀਨੇ ਬਾਅਦ ਫਿਲਮ ਆ ਗਈ। ਮੈਂ ਪਿੰਡ 'ਚ ਰੌਲਾ ਪਾਤਾ ਜਿੱਦਾਂ ਤੁਸੀਂ ਪਾਤਾ ਸਾਰੇ।
ਫਿਲਮ ਆਈ ਆ।
ਹਾਂ, ਅੱਛਾ, ਫਿਲਮ ਆ ਰਹੀ, ਉਹ 'ਚ ਤੁਹਾਡਾ ਭਰਾ ਆ ਰਿਹਾ ਜੋਗੀ।
ਅੱਛਾ,
ਫਿਲਮ ਆ ਗਈ ਤੇ ਪਹਿਲਾਂ ਪਿੰਡ ਵਾਲੇ ਕਹਿੰਦੇ ਸਾਰੇ ਵੇਖਣ ਜਾਵਾਂਗੇ। ਮੈਂ ਕਿਹਾ ਮੈਨੂੰ ਇਕੱਲੇ ਨੂੰ ਵੇਖਣ ਤੋਂ, ਵੇਖੀ ਸੀ ਕਰਤੂਤ ਕੀ ਵਿੱਚ। ਅੱਛਾ, ਮੈਂ ਪਹੁੰਚ ਗਿਆ ਅੰਮ੍ਰਿਤਸਰ ਫਿਲਮ ਵੇਖਣ ਸਿਨੇਮੇ 'ਚ। ਲੋਕ ਜਿੱਦਾਂ ਵਿੱਚ ਇੰਟਰਵਲ 'ਚ ਨਾ ਲੋਕ ਜਾਂਦੇ, ਕੋਈ ਪੌਪਕੌਰਨ ਲੈ ਆਉਂਦਾ, ਕੋਈ ਕੋਕ ਲੈ ਆਉਂਦਾ। ਮੈਂ ਪਿਸ਼ਾਬ ਡੱਕੀ ਬੈਠਾ ਵੀ ਕਿਤੇ ਸੀਨ ਨਾ ਲੰਘ ਜੇ। ਅੱਛਾ, ਜਦੋਂ ਨਾ ਸਰਦਾਰ ਜੀ ਫਿਲਮ ਸਾਰੀ ਮੁੱਕ ਗਈ, ਮੈਨੂੰ ਆਪਣਾ ਆਪ ਲੱਭਿਆ ਨਾ ਤੁਹਾਡੇ ਵਾਂਗੂ।
ਹਾਂ
ਫੇਰ ਮਹੀਨੇ ਕੁ ਬਾਅਦ YouTube ਤੇ ਫਿਲਮ ਆਈ ਤੇ ਮੈਂ ਹੌਲੀ ਕਰ ਕਰਕੇ ਵੇਖੀ, ਹੌਲੀ ਕਰ ਕਰਕੇ। ਮੈਂ ਜਦੋਂ ਘੋੜੇ ਆਏ ਨਾ ਤੇ ਜ਼ੂਮ ਕੀਤਾ ਤੇ ਮੇਰੇ ਢਿੱਡ ਦਾ ਇੰਨਾ ਕੁ ਪਾਰਟ, ਧੁੰਨੀ ਕਿੱਲੀ ਆਈ ਫਿਲਮ 'ਚ। ਤੇ ਮੇਰੇ ਪਿੰਡ ਦੇ ਮੁੰਡੇ, ਭੂਆ ਦੇ ਮੁੰਡੇ ਥੱਲੇ ਕਮੈਂਟ ਕਰਦੇ, ਬੱਲੇ ਸਾਡੇ ਭਰਾ ਦੀ ਫਿਲਮ 'ਚ ਧੁੰਨੀ ਆ ਗਈ, ਧੁੰਨੀ ਧੁੰਨੀ ਹੋ ਗਈ ਆ। ਕੋਈ ਥੱਲੇ ਕਮੈਂਟ ਕਰਨ ਡਿਆ ਵੀਰ ਦੀ ਧੁੰਨੀ ਤੋਂ ਸ਼ੁਰੂਆਤ ਹੋਈ ਆ। ਇਦਾਂ ਦੀਆਂ ਫਿਲਮਾਂ ਮਿਲਦੀਆਂ ਸੀ। ਉਹ ਇਹਨਾਂ ਡਾਇਰੈਕਟਰਾਂ ਕੋਲ ਭੱਜ ਕੇ ਰਹਿਣਾ ਹੈ। ਇਹਨੇ ਵੀਰ ਨੇ ਫਿਲਮ ਕੀ ਬਣਾਉਣੀ ਹੈ? ਇਹਦੇ ਆਪ ਪਹਿਲਾਂ ਰਬੜਾਂ ਵਾਂਗੂ ਰਗੜਿਆ ਸਾਈਡ ਤੇ। ਲਓ ਵੀ ਕਬੂਤਰ ਰੱਖੇ ਆ।
ਹਾਂਜੀ,
ਵਧਾਈਆਂ ਚਾਚਾ ਤੁਹਾਨੂੰ, ਮੱਝ ਸੂਈ ਏ।
ਮੱਝ ਕਿਸੇ ਦੀ ਏ।
ਅੱਛਾ, ਵਧਾਈ ਵਾਪਸ ਦਿਓ ਤੁਹਾਨੂੰ, ਵਧਾਈਆਂ।
ਆ ਵਧਾਈ ਵਾਪਸ ਦੋ।
ਉਹ ਜਦੋਂ ਸਰਦਾਰ ਜੀ ਅਗਲੇ ਪੈਸੇ ਦੇ ਗਏ ਨੇ ਤੇ ਉਹਨਾਂ ਦੀ ਹੀ ਹੁਣ ਸਾਡੀ
ਅੱਛਾ ਜੀ,
ਉਹ ਵੇਚ ਛੱਡੀ ਆ ਮੱਝ
ਕਾਹਦੀ।
ਹਾਂਜੀ। ਅੱਛਾ, ਵੇਚਤੀ ਆ।
ਫਿਰ ਵੀ ਵਧਾਈ ਹੈ।
ਕਿੰਨੇ ਦੀ ਵੇਚੀ ਚਾਚਾ?
ਛੇ ਲੱਖ ਤੀਹ ਹਜ਼ਾਰ।
ਚਾਚਾ ਜੀ ਏਦਾਂ ਵਧਾਈ ਵਾਪਸ ਕੀਤੀ, ਨਾਲੇ ਪੈਸੇ ਮੰਗ ਲਏ ਜਿੱਦਾਂ।
ਇਹ ਫੜੋ ਚਾय।
ਉਹ ਫਿਰ ਦੁੱਧ ਪੱਤੀ ਬਣਾ ਲਿਆਂਦੀ ਤੁਸੀਂ ਯਾਰ।
ਨਹੀਂ, ਇਹ ਪਾਣੀ ਵਾਲੀ।
ਕੀ ਬਾਤ ਹੈ, ਲੌਡੇ ਵਾਲੇ ਦੀ ਚਾਹ ਹੈ।
ਇੱਕ ਤੇ ਮੈਨੂੰ ਤੇਰੇ ਤੇ ਬੜਾ ਗੁੱਸਾ ਚੜਦਾ ਇਹ
ਕਿਹਦੇ ਦੇ?
ਉਹ ਕਿਉਂ?
ਕਿਉਂ?
ਉਹ ਲੋਕ ਤਰਸਦੇ ਫਿਰਦੇ ਨੇ ਸੰਘਣੇ ਦੁੱਧ ਦੀ ਚਾਹ ਨੂੰ, ਆਂਦਾ ਪਾਣੀ ਪਾ ਕੇ ਲਿਆਓ।
ਇਹ ਸ਼ਹਿਰ ਦੀ ਚਾਹ ਪੀਂਦੇ ਨੇ ਨਾ ਜ਼ਿਆਦਾ ਹੁਣ।
ਇਹ ਅੱਬੂ ਮਾੜਾ ਹੋਣਾ ਚਾਹੁੰਦਾ ਨਾ, ਕਹਿੰਦਾ ਮੈਂ ਕਮਜ਼ੋਰ ਹੋਈ ਆ।
ਹੂੰ। ਚਲੋ ਜੀ, ਇਹ ਵਲੌਗ ਆਪਾਂ ਇੱਥੇ ਖਤਮ ਕਰ ਦੇਣਾ। ਭਿੰਡਰ ਸਾਹਿਬ ਨਾਲ ਮੁਲਾਕਾਤ, ਬਹੁਤ ਮਜ਼ਾ ਆਇਆ, ਬੱਕਰਾ ਛਕਣ ਦਾ ਵੀ ਤੇ ਪ੍ਰਸ਼ਾਦਾ ਪਾਣੀ ਬੜਾ ਨਜ਼ਾਰੇ ਵਾਲਾ ਸੀ।
ਬਹੁਤ ਵਧੀਆ ਭਾਜੀ।
ਤੇ ਨਾਲੇ ਇਹਨਾਂ ਦੀ ਇੱਕ ਮੱਝ ਵੇਖੀ ਆ ਭਾਜੀ ਕੋਲ ਵੀਡੀਓ, ਜਿਹੜੀ ਸਾਰਾ ਪਿੰਡ ਹੀ ਲਈ ਫਿਰਦੀ ਆ, ਤਿੰਨ ਕੱਟੇ ਚੁੰਗਣ ਡੇ ਇਹਨੂੰ।
ਹਾਂ, ਅੱਛਾ
ਤੇ ਚੰਗਾ ਚਾਚਾ ਜੀ, ਬਹੁਤ ਆਨੰਦ ਆਇਆ। ਤੇ ਇਹ ਸਾਡੇ ਮੇਨ ਬੰਦੇ ਨੇ, ਇਹਨਾਂ ਤੋਂ ਬਿਨਾਂ ਫੋਟੋ ਸਾਡੀ ਅਧੂਰੀ ਰਹਿੰਦੀ ਹਰ ਇੱਕ।
ਅੱਛਾ ਅੱਛਾ,
ਤੇ ਪਰ ਭਿੰਡਰ ਸਾਹਿਬ ਕਹਿੰਦੇ ਆ ਵੀ ਨਹੀਂ, ਇਹ ਦਿਲ ਲਾ ਦਿਓ ਮੂੰਹ ਤੇ। ਹੂੰ ਚਲੋ,
ਨਾ ਕਰ, ਮੇਰੇ ਅੱਬੇ ਨੇ ਵੇਖ ਲਿਆ ਨਾ ਵੀਡੀਓ 'ਚ, ਉਹਨੇ ਤੇ ਲਾਈਵ ਸੁਣ ਲਿਆ, ਬਾਅਦੋਂ ਜਾ ਕੇ ਮੈਨੂੰ ਘਰ ਗਾਲਾਂ ਕੱਢੇਗਾ ਤੇ ਜਾਂਦਿਆਂ ਸਾਰੇ ਕਹੇਗਾ ਵਲੋਗ ਲਾਓ, ਅੱਜ ਵਿੱਚ ਮੈਂ ਆਇਆ ਸੀ।
ਹਾਂ, ਅੱਛਾ।
ਤੇ ਹੁਣ ਮੈਂ
ਇਹ ਫਿਰ ਆਪਣੇ ਮੇਨ ਕਸਟਮਰ ਨੇ ਹੋਣਗੇ, ਇਹ ਹੋਣੇ ਚਾਹੀਦੇ ਆ।
ਮੈਂ ਤਾਂ ਹੀ ਕਿਹਾ ਨਾ ਕਿ ਇਹ ਫਿਰ ਲੱਭਦੇ ਰਹਿੰਦੇ ਨੇ ਬਾਲ, ਕਹਿੰਦੇ ਨੇ ਚਾਚੂ ਕੀ ਯਾਰ ਤੂੰ ਇਹਨੂੰ ਕਿਉਂ ਵਲਾਗ ਚ ਲਿਆਂਦਾ ਸੀ?
ਚਲੋ ਠੀਕ ਹੈ ਜੀ, ਸ਼ੁਕਰੀਆ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ। ਆਂਦੇ ਰਵੋ ਤੇ ਖੁਸ਼ ਰਵੋ।